ਇਹਦੀ 15 ਸਾਲ ਦੀ ਗਾਰੰਟੀ ਮਿਲੂਗੀ ਜੀ। ਨੇੜਿਓਂ ਦਿਖਾਓ ਤੇ ਵਧੀਆ ਵਰਕ ਹੋਇਆ ਹੋਇਆ ਜੀ।
ਦਵਾਂਗੇ ਅਸੀਂ।
ਇਹ ਪੰਜਾਬ 'ਚ ਸਾਰੇ 'ਚ ਡਿਲੀਵਰੀ ਹੈ ਜੀ, ਪੰਜਾਬ ਹਰਿਆਣਾ?
ਪੰਜਾਬ ਵਿੱਚ ਸਾਰੀ ਫ੍ਰੀ ਹੈਗੀ ਹੈ ਡਿਲੀਵਰੀ ਜੀ, ਜਿੰਨੇ ਵੀ ਆਪਣੇ ਪੰਜਾਬ ਦੇ ਵਾਸੀ ਹੈਗੇ।
ਅੱਛਾ ਜੀ। ਅਰੇ ਦਿਖਾਓ ਮਾੜਾ ਜਿਹਾ, ਤੋੜ ਤੱਕ ਲੰਬੀ ਲਾਈਨ ਹੈ ਜੀ।
ਜਿੰਨੇ ਵੀ ਆਣਾ ਮੇਰੇ ਕੋਲ। ਆਹ ਦੇਖੋ, ਇਹ ਆਪਾਂ ਥੋੜਾ ਜਿਹਾ ਵਧੀਆ ਘਰ ਬਣਾ ਰਿਹਾ, ਉਸ 'ਚ ਐਸਾ ਡਿਜ਼ਾਈਨ ਲਾਣਾ ਚਾਹੁੰਦਾ ਹੈ।
ਲਓ ਜੀ, ਕਰੋ ਚੈੱਕ। ਆਏ ਹੋਏ ਹੋਏ, ਆਹ ਤਾਂ ਡਿਜ਼ਾਈਨ ਜਮਾਂ ਹੀ ਸਿਰਾ ਜੀ।
ਆ ਦੇਖੋ, ਇਹ ਪ੍ਰੋਪਰ, ਠੀਕ ਹੈ ਜੀ, ਸੋਲਿਡ ਡੋਰ ਹੈ ਇਹ ਵੀ, ਬਿਲਕੁਲ ਸੋਲਿਡ ਡੋਰ ਹੈ, ਰੋਡ ਲੱਗੀ ਹੋਈ ਹੈ ਪ੍ਰੋਪਰਲੀ।
ਇਹ ਭਾਜੀ ਕਿੰਨੇ ਬਾਈ ਕਿੰਨੇ ਦਾ ਇਹ? ਯਾਰ ਦੇਖੋ ਸਾਗਵਾਨ।
ਡਿਜ਼ਾਈਨ ਇਸ 'ਚ 100 200 ਤਰ੍ਹਾਂ ਦਾ ਡਿਜ਼ਾਈਨ ਹੈਗਾ। ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਤੁਸੀਂ ਮੈਨੂੰ ਆਪਣਾ ਖਿੱਚ ਕੇ ਭੇਜ ਦਿਓ ਕਿ ਮੈਨੂੰ ਇਹ ਕਿਹਾ ਜੈਸਾ ਤੁਹਾਨੂੰ ਡਿਜ਼ਾਈਨ ਚਾਹੀਦਾ, ਸਭ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਾਂ ਤੇ ਸੈਂਡ ਕਰੋ, ਸਾਈਜ਼ ਭੇਜੋ, ਨਾਲ ਦੀ ਨਾਲ ਤੁਹਾਨੂੰ ਐਸਟੀਮੇਟ ਆ ਜਾਏਗਾ ਕਿ ਆਪਣੇ ਇੰਨੇ ਪੈਸੇ ਬਸ ਪਾਲਿਸ਼ ਹੋਣ ਤੇ ਜਾ ਰਹੇ ਹੈਗੇ ਆ ਪੱਲੇ।
ਅੱਛਾ ਜੀ, ਹਾਂਜੀ, ਬਿਲਕੁਲ ਜੀ।
ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੋ, ਉਹ ਜਿਹਾ ਡਿਜ਼ਾਈਨ ਮਿਲੇਗਾ।
ਹਾਂਜੀ, ਆਹ ਦੇਖੋ ਡਿਜ਼ਾਈਨ। ਲਓ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਬੜੇ ਇਨਫੋਰਮੇਟਿਵ ਵਲੌਗ ਦੇ ਵਿੱਚ। ਤੇ ਆਪਾਂ ਖੜੇ ਆ ਜੀ ਜ਼ੀਰਕਪੁਰ ਦੇ ਵਿੱਚ, ਇਹੋ ਜਿਹੀ ਥਾਂ ਤੇ ਖੜੇ ਆ ਜਿੱਥੇ ਤੁਹਾਨੂੰ ਰੈਡੀਮੇਡ ਦਰਵਾਜ਼ੇ ਮਿਲ ਜਾਣਗੇ ਕਿਸੇ ਵੀ ਸਾਈਜ਼ ਦੇ, ਤੇ ਸਟਾਰਟਿੰਗ ਰੇਂਜ ਹੈਗੀ ਹੈ ਸਿਰਫ 2000 ਰੁਪਿਆ, ਤੇ 2000 ਰੁਪਏ ਦੇ ਵਿੱਚ ਤੁਹਾਨੂੰ ਟੋਪੋ ਟੌਪ ਵਧੀਆ ਲੱਕੜ ਦੇ ਦਰਵਾਜ਼ੇ ਮਿਲਣਗੇ। ਸਭ ਤੋਂ ਪਹਿਲਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਆਪਾਂ ਇਹਨਾਂ ਦਾ ਸਾਰਾ ਜਿਹੜਾ ਇਹਨਾਂ ਦਾ ਗੋਡਾਊਨ ਹੈਗਾ, ਸਟੋਰ ਹੋਗਾ ਹੈਗਾ ਜੀ, ਉਹ ਵਿਜ਼ਿਟ ਕਰਾਉਂਦੇ ਆ ਤੇ ਕੱਲੇ ਕੱਲੇ ਦਰਵਾਜ਼ੇ ਦਾ ਰੇਟ ਦੱਸਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ ਜੀ? ਵਧੀਆ ਚਾਹੀਦਾ। ਹਾਂਜੀ ਵੀਰ ਜੀ, ਆਪਾਂ ਨੂੰ ਕਰਾਓ ਇੰਟਰੋਡਿਊਸ ਜੀ। ਸਭ ਤੋਂ ਪਹਿਲਾਂ ਸਟਾਰਟਿੰਗ ਰੇਂਜ ਹੈ ਜਿਹੜੀ ਉੱਥੋਂ।
ਆਹ ਫਲਸ਼ ਡੋਰ ਹੈ ਭਾਜੀ, ਇਸ ਦੀ 15 ਸਾਲ ਦੀ ਗਾਰੰਟੀ ਹੈ।
ਅੱਛਾ ਜੀ, ਫਲਸ਼ ਡੋਰ। ਅੱਛਾ ਜੀ,
ਮਾਈਕਾ ਤੁਹਾਡੀ ਮਨਪਸੰਦ ਦਾ ਮਿਲ ਜਾਏਗਾ ਤੁਹਾਨੂੰ ਜੈਸਾ ਵੀ।
ਲਓ ਜੀ, ਇਹਦੀ 15 ਸਾਲ ਦੀ ਗਾਰੰਟੀ ਮਿਲੂਗੀ ਜੀ। ਨੇੜਿਓਂ ਦਿਖਾਓ ਤੇ ਵਧੀਆ ਵਰਕ ਹੋਇਆ ਹੋਇਆ ਜੀ। ਤੁਹਾਡੀ ਮਨਪਸੰਦ ਦਾ ਮਾਈਕਾ ਜੇ ਤੁਸੀਂ ਲਵਾਉਣਾ ਹੈ ਤੇ ਉਹ ਮਿਲ ਜੂਗਾ। ਤੁਸੀਂ ਆਪ ਵੀ ਭਾਜੀ ਜੇ ਕਿਸੇ ਨੇ ਕਸਟਮਾਈਜ਼ ਕਰਾਉਣੇ ਹੋਣ ਕਰ ਦਿੰਦੇ ਹੋ ਜੀ?
ਹਾਂਜੀ, ਬਿਲਕੁਲ ਭਾਜੀ, ਇਹ ਦੇਖੋ ਡਿਜ਼ਾਈਨਸ ਦੀ ਬਹੁਤ ਜ਼ਿਆਦਾ ਉਹ ਹੈਗੀ ਹੈ, ਡਿਜ਼ਾਈਨਸ ਦੀ ਤੁਹਾਨੂੰ ਕਮੀ ਨਹੀਂ ਇੱਥੇ ਮਿਲੇਗੀ।
ਆਹ ਦੇਖੋ, ਕਰੋ ਚੈੱਕ ਜੀ, ਡਿਜ਼ਾਈਨ ਚੈੱਕ ਕਰੋ। ਹਾਂਜੀ, ਲਓ ਜੀ, ਆ ਇੱਕ ਤੋਂ ਇੱਕ ਡਿਜ਼ਾਈਨ ਚੈੱਕ ਕਰੀ ਜਾਓ।
ਠੀਕ ਹੈ ਜੀ, ਆਹ ਦੇਖੋ ਡਿਜ਼ਾਈਨਸ ਹੀ ਡਿਜ਼ਾਈਨਸ ਹੈ ਪ੍ਰੋਪਰਲੀ, ਤੁਹਾਨੂੰ ਪ੍ਰੋਪਰ ਇਹ ਮਸ਼ੀਨੀ ਕਟਿੰਗ, CNC ਕਟਿੰਗ ਹੈਗਾ ਜੀ ਪ੍ਰੋਪਰ, ਜੋ ਤੁਸੀਂ ਮੰਗੋ ਉਹੀ ਚੀਜ਼ ਆਪਾਂ ਨੂੰ ਮਿਲੇਗੀ ਪ੍ਰੋਪਰਲੀ।
ਲਓ ਜੀ, ਆਹ ਕਰੋ ਚੈੱਕ ਤੁਸੀਂ। ਹਾਂਜੀ ਹਾਂਜੀ ਭਾਜੀ, ਕੀ ਕੀ ਪ੍ਰਾਈਸ ਰੇਂਜ ਹੈ ਇਹਨਾਂ ਸਾਰਿਆਂ ਦੀ ਜਿਹੜੇ ਇਸ ਤੱਕ?
200 ਰੁਪਏ ਸਕੁਅਰ ਫੀਟ ਤੋਂ ਸਟਾਰਟਿੰਗ ਹੈ ਜੀ।
ਅੱਛਾ, ਅੰਦਾਜ਼ਾ ਕਿੰਨੇ ਕੁ ਦਾ ਬਣਦਾ ਜੀ ਇੱਕ ਜੇ ਆਪਾਂ?
ਜਿਵੇਂ 3-4 ਹਜ਼ਾਰ ਰੁਪਏ ਦਾ ਪੱਲਾ ਆਪਣਾ ਵਧੀਆ ਬਣ ਜਾਂਦਾ ਘਰ ਵਾਸਤੇ।
ਅੱਛਾ ਜੀ,
ਜੇ ਤੁਸੀਂ ਲੈਣਾ ਚਾਹੋ 2000 ਵਾਲਾ, ਫਿਰ ਉਹ ਥੋੜਾ ਜਿਹਾ ਮਟੀਰੀਅਲ ਥੋੜਾ ਜਿਹਾ ਹਲਕਾ ਹੋ ਜਾਂਦਾ, ਆਪਾਂ ਪ੍ਰੈਫਰ ਨਹੀਂ ਕਰਦੇ ਉਸਨੂੰ, ਲੇਕਿਨ ਤੁਸੀਂ ਇਹ 3-4 ਹਜ਼ਾਰ ਵਾਲਾ ਲਓ
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਆਹ ਦੇਖੋ ਤੁਸੀਂ ਫਿਨਿਸ਼ਿੰਗ। ਲਿਆਓ ਵੀਰੇ, ਨੇੜਿਓਂ ਦਿਖਾਓ ਕਰਾਂ। ਜੇ ਆਪਾਂ ਕਹੀਏ ਨਾ ਵੀ ਆਹ ਡਿਜ਼ਾਈਨ ਪਿਆ ਵੀ ਆਪਾਂ ਐਂ ਕਰਕੇ ਦੇਖੀਏ ਪਤਾ ਲੱਗਦਾ ਵੀ ਜਾਂ ਉੱਭਰ ਨਾ, ਬਿਲਕੁਲ ਨਹੀਂ, ਐਨ ਪਲੇਨ ਹੈ ਪੂਰੀ ਯਾਰ ਇਹਦੀ ਹੈ ਫਿਨਿਸ਼ਿੰਗ। ਭਾਜੀ ਕੀ ਪ੍ਰਾਈਸ ਆ ਦਰਵਾਜ਼ੇ ਦਾ? ਇਹ ਬੜਾ ਅੱਜ ਕੱਲ੍ਹ ਡਿਜ਼ਾਈਨ ਚੱਲ ਰਿਹਾ ਜਿਹੜਾ ਜੀ।
ਭਾਜੀ, ਉਹੀ 3-4 ਹਜ਼ਾਰ ਰੁਪਏ ਦੀ ਰੇਂਜ ਹੈਗੀ ਹੈ। ਬਾਕੀ ਅਕੋਰਡਿੰਗ ਟੂ ਆਪਣਾ ਸਾਈਜ਼ ਜੋ ਵੀ ਹੈਗਾ, ਜਿਵੇਂ 16 ਫੁੱਟ ਦਾ ਪੱਲਾ ਹੋਇਆ ਤਾਂ 3200 ਦਾ ਪੈ ਗਿਆ, 18 ਫੁੱਟ ਦਾ ਹੋਇਆ 3600 ਦਾ ਪੈ ਗਿਆ, 20 ਫੁੱਟ ਦਾ ਹੋਇਆ 4000 ਦਾ ਪੈ ਗਿਆ।
ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ।
ਇਹ ਦੇਖੋ,
ਹਰ ਇੱਕ ਸਾਈਜ਼ ਜੇ ਮਤਲਬ ਤੁਸੀਂ ਬਣਾ ਕੇ ਦੇ ਦਿੰਦੇ ਹੋ ਜਿਹੜਾ ਵੀ ਹੋਵੇ ਜੀ।
ਬਿਲਕੁਲ ਬਿਲਕੁਲ ਭਾਜੀ, ਜੋ ਤੁਸੀਂ ਸਾਈਜ਼ ਆਪਣਾ ਤੁਸੀਂ ਲਿਖ ਕੇ ਦੋਗੇ ਉਹੀ ਤੁਹਾਨੂੰ ਇੰਚਾਂ 'ਚ ਮਿਲੇਗਾ ਪ੍ਰੋਪਰਲੀ।
ਠੀਕ ਠੀਕ ਹੈ ਜੀ।
ਇਹ ਦੇਖੋ ਤੁਹਾਡਾ ਹੁਣ ਜਿਵੇਂ ਟੈਕਸਚਰ ਵਾਲਾ ਡਿਜ਼ਾਈਨ ਆ ਗਿਆ, ਬਲੈਕ ਕਲਰ ਦੇ ਵਿੱਚ ਆ ਗਿਆ, ਜਿਵੇਂ ਜ਼ਿਆਦਾ ਚੱਲਣ ਵਾਲਾ ਕਲਰ ਹੁੰਦਾ ਹੈ, ਇਹ ਚੀਜ਼ ਹੋ ਗਈ।
ਓਕੇ, ਹਾਂ ਜੀ, ਹਾਂ, ਬਿਲਕੁਲ ਬਿਲਕੁਲ।
ਫਿਰ ਅੱਗੇ ਦੇਖੋ, ਇਸ 'ਚ ਇਹ ਐਂ ਲੱਗਦੀ ਜਿਵੇਂ ਪੱਤੀ ਪਈ ਹੋਈ ਹੈ ਬਿਲਕੁਲ, ਲੇਕਿਨ ਇਸ ਤੇ ਕੱਪੜਾ ਮਾਰੋ ਸਾਫ਼ ਹੈ, ਕੁਛ ਨਹੀਂ, ਇਸ ਤੇ ਤੁਹਾਨੂੰ ਕਦੀ ਵੀ ਪ੍ਰੋਬਲਮ ਨਹੀਂ ਆਈ, ਕੁਛ ਵੀ ਨਹੀਂ ਹੋਏਗਾ।
ਹਾਂਜੀ, ਪਰ ਹਾਂ ਬਿਲਕੁਲ ਜੀ, ਸਹੀ ਗੱਲ ਹੈ। ਹੂੰ,
ਅਲੱਗ-ਅਲੱਗ ਚੀਜ਼ਾਂ ਹੈਗੀਆਂ। ਦੇਖੋ, ਡਿਜ਼ਾਈਨ ਦੀ ਤੁਹਾਡੇ ਕੋਲ ਕੋਈ ਕਮੀ ਸਾਡੇ ਕੋਲ ਨਹੀਂ ਰਹੇਗੀ। ਤੁਸੀਂ ਪ੍ਰੋਪਰਲੀ ਇਹ ਚੀਜ਼ ਲਾਓ, ਐਵੇਂ ਲੱਗਦਾ ਜਿਵੇਂ ਰੇਸ਼ੇ ਨਿਕਲੇ ਹੋਏ ਆ ਪੱਲੇ 'ਚ, ਹੈਨਾ?
ਬਿਲਕੁਲ ਜੀ। ਹਾਂਜੀ
ਪ੍ਰੋਪਰਲੀ ਇਹ ਮਸ਼ੀਨੀ ਸਾਰਾ ਵਰਕ ਹੋਇਆ ਹੋਇਆ, ਮਸ਼ੀਨੀ ਸਾਰਾ ਪ੍ਰੈਸਿੰਗ ਹੈ।
ਹਾਂਜੀ, ਬਿਲਕੁਲ ਜੀ।
ਇਹ ਕਦੀ ਵੀ ਤੁਹਾਨੂੰ ਉਖੜੇਗੀ ਨਹੀਂ।
ਆਹ ਦੇਖੋ ਜੀ,
ਹੁਣ ਇਹ ਸਰਮਾਈਕਾ ਹੈਗਾ, ਕੱਪੜਾ ਮਾਰੋ, ਸਾਫ਼ ਹੈਗਾ, ਤੁਹਾਨੂੰ ਕੋਈ ਵੀ ਬਬਲਿੰਗ ਦੀ ਪ੍ਰੋਬਲਮ ਨਹੀਂ ਆਏਗੀ, ਕੋਈ ਮਾਈਕਾ ਉਖੜੇਗਾ ਨਹੀਂ, ਕੋਈ ਬਿੰਗਾ ਡੇਡਾ ਨਹੀਂ ਹੋਏਗਾ।
ਆਹ ਦੇਖੋ ਜੀ। ਅੱਛਾ,
ਇਸ ਦੀ 15 ਸਾਲ ਦੀ ਆਪਣੀ ਪੂਰੀ ਪ੍ਰੋਪਰ ਗਾਰੰਟੀ ਹੈ।
ਆਹ ਮੀਨਾਕਾਰੀ ਦੇਖੋ ਜੀ ਕਿੰਨੀ ਵਧੀਆ। ਇੱਕ ਮਿੰਟ, ਆਹ ਦੇਖੋ ਜੀ, ਆਹ ਨੇੜਿਓਂ ਦਿਖਾਇਓ। ਐਂ ਲੱਗਦਾ ਵੀ ਜਿਵੇਂ ਨਾ ਮਤਲਬ ਉੱਪਰ ਨੂੰ ਹੋਈ ਉੱਭਰੀ ਹੋਈ ਹੈ, ਪਰ ਉੱਭਰੀ ਨਹੀਂ, ਬਿਲਕੁਲ ਪਲੇਨ ਹੈ। ਦੂਰੋਂ ਵੇਖਣ 'ਚ ਆਪਾਂ ਨੂੰ ਐਂ ਲੱਗਦਾ ਕਿ ਡਿਜ਼ਾਈਨ ਪਿਆ ਹੋਇਆ। ਤੇ ਆਹ ਵੇਖੋ ਸੇਮ ਜੀ ਕਿੰਨਾ ਵਧੀਆ।
ਆਹ ਦੇਖੋ, ਆਹ ਦੇਖੋ, ਡਿਜ਼ਾਈਨ ਸੇਮ ਡਿਜ਼ਾਈਨ ਪ੍ਰੋਪਰਲੀ ਬਣਿਆ ਹੋਇਆ।
ਹਾਂਜੀ ਹਾਂਜੀ।
ਆਹ ਚੀਜ਼ ਦੇਖੋ, ਜਿਵੇਂ ਆਪਣੇ ਜੋੜੀ ਵਾਲੇ ਪੱਲੇ ਬਣਦੇ ਆ ਨਾ ਆਪਣੇ ਘਰਾਂ 'ਚ ਜੋੜੀ ਵਾਲੇ ਬਣਦੇ ਆ, ਤੇ ਜੋੜੀ ਵਾਲਾ ਦੇਖ ਕੇ ਬਹੁਤ ਵਧੀਆ ਲੱਗੇਗਾ ਇਹ ਪੱਲਾ, ਪ੍ਰੋਪਰ ਫਲਾਵਰ ਬਣੇਗਾ।
ਹੂੰ ਅੱਛਾ ਜੀ, ਅੱਛਾ ਜੀ। ਜਿਵੇਂ ਹੁਣ ਆਪਾਂ ਇਹ ਆ ਸੇਮ ਦੋ ਬਣਾਉਣੇ ਹੋਣ ਕਿਸੇ ਨੇ ਅੱਡ ਅੱਡ, ਜਿਵੇਂ ਅੱਜ ਕੱਲ ਫਿਰ ਚੱਲ ਪਏ ਨੇ ਕਈ ਡਬਲ ਲਵਾਉਣ ਲੱਗ ਗਏ ਨੇ, ਉਹ ਕਰ ਦਿੰਦੇ ਹੋ ਵੀ ਆਰਡਰ ਤੇ ਤਿਆਰ ਜੀ?
ਹਾਂਜੀ, ਬਣ ਜਾਣਗੇ। ਬਿਲਕੁਲ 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 ਭਾਜੀ,
ਲਓ ਜੀ, ਕਿਸੇ ਨੇ ਡਬਲ ਬਣਾਉਣੇ ਨੇ, ਆਰਡਰ ਤੇ ਤਿਆਰ ਕਰਨੇ ਆ, ਉਹ ਵੀ ਬਣ ਜਾਣਗੇ। ਦੂਰ ਤੱਕ ਸਾਰਾ ਭਾਜੀ ਦਾ ਐਂਡ ਤੱਕ ਸਟੋਰ ਹੈ ਜੀ, ਇੱਕ ਤੋਂ ਇੱਕ ਹਜ਼ਾਰਾਂ ਡਿਜ਼ਾਈਨ ਨੇ ਜੀ।
ਆਰਾਮ ਨਾਲ ਦੇਖੋ, ਇੱਕ ਇੱਕ ਪੱਲਾ ਦੇਖੋ ਪ੍ਰੋਪਰਲੀ। ਤੁਸੀਂ ਜਿੱਥੇ ਵੀ ਬੈਠੇ ਹੋ, ਮੈਨੂੰ ਆਨਲਾਈਨ ਫੋਨ ਕਰੋ, ਠੀਕ ਹੈ ਜੀ, WhatsApp ਤੇ ਕਾਲਿੰਗ ਕਰੋ, ਵੀਡੀਓ ਕਾਲ ਕਰੋ, ਜਿਵੇਂ ਮਰਜ਼ੀ ਕਰੋ, ਤੁਹਾਨੂੰ ਨਾਲ ਦੀ ਨਾਲ ਤੁਹਾਡਾ ਫੋਨ ਚੱਕਿਆ ਜਾਏਗਾ।
ਹਾਂ ਜੀ, ਹਾਂਜੀ, ਨੰਬਰ ਭਾਜੀ ਦਾ ਆ ਗਿਆ ਜੀ। ਹਾਂਜੀ ਹਾਂਜੀ,
ਤੁਸੀਂ ਸ਼ੋਰੂਮ ਤੇ ਵੀਡੀਓ ਕਾਲ ਦੇ ਰਾਹੀਂ ਦੇਖਣਾ ਹੈਗਾ ਕਿ ਭਾਜੀ ਮੈਨੂੰ ਇਹ ਪੱਲਾ ਦਿਖਾ ਦਿਓ, ਇਹ ਚੀਜ਼ ਦਿਖਾ ਦਿਓ।
ਬਿਲਕੁਲ ਜੀ। ਹਾਂਜੀ,
ਤੁਸੀਂ ਆਪਣਾ ਆਨਲਾਈਨ ਹੀ ਘਰੇ ਬੈਠੇ ਹੀ ਆਰਡਰ ਕਰ ਸਕਦੇ ਹੋ, ਘਰ ਤੁਹਾਡੇ ਮਾਲ ਛੱਡ ਕੇ ਆਵਾਂਗੇ ਅਸੀਂ।
ਇਹ ਪੰਜਾਬ 'ਚ ਸਾਰੇ 'ਚ ਡਿਲੀਵਰੀ ਹੈ ਜੀ, ਪੰਜਾਬ ਹਰਿਆਣਾ?
ਪੰਜਾਬ ਵਿੱਚ ਸਾਰੀ ਫ੍ਰੀ ਹੈਗੀ ਹੈ ਡਿਲੀਵਰੀ ਜੀ, ਜਿੰਨੇ ਵੀ ਆਪਣੇ ਪੰਜਾਬ ਦੇ ਵਾਸੀ ਹੈਗੇ ਆ।
ਅੱਛਾ ਜੀ, ਮਿਨੀਮਮ ਕਿੰਨੇ ਪੱਲੇ ਹੋਣੇ ਚਾਹੀਦੇ ਆ ਜੀ ਆਪਣੀ ਡਿਲੀਵਰੀ ਫ੍ਰੀ?
ਕੋਈ ਚਾਹੇ ਇੱਕ ਪੱਲਾ ਵੀ ਹੋਏ, ਅਸੀਂ ਤਾਂ ਵੀ ਪਹੁੰਚਾ ਕੇ ਦੇਵਾਂਗੇ ਤੁਹਾਨੂੰ। ਹਾਂ, ਚਾਹੇ ਇੱਕ ਪੱਲਾ ਹੋਏ, ਚਾਹੇ 10 ਪੱਲੇ ਹੋਣ, ਤੁਹਾਡੇ ਘਰੇ ਪਹੁੰਚੇਗਾ ਮਾਲ, ਠੀਕ ਹੈ ਜੀ।
ਅੱਛਾ ਜੀ, ਇੱਕ ਪੱਲਾ ਵੀ। ਲਓ ਜੀ, ਕਿਆ ਬਾਤ ਹੈ।
ਟਰਾਂਸਪੋਰਟ ਚੱਲਦੀ ਹੈ ਇੱਥੋਂ, ਤੁਹਾਡੇ ਸ਼ਹਿਰ ਤੱਕ ਮਾਲ ਪਹੁੰਚ ਜਾਏਗਾ।
ਅੱਛਾ ਜੀ,
ਜਿਵੇਂ ਜਲੰਧਰ ਹੈਗਾ, ਜਲੰਧਰ ਤੱਕ ਤੁਹਾਡੇ ਮਾਲ ਪਹੁੰਚ ਜਾਏਗਾ, ਉੱਥੇ ਤੁਸੀਂ ਟਰਾਂਸਪੋਰਟ ਤੋਂ ਸਿਰਫ ਚੱਕ ਕੇ ਚੱਕ ਕੇ ਲਿਆਉਣਾ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ ਜੀ,
ਪੰਜਾਬ ਪੂਰਾ ਫ੍ਰੀ ਹੈਗਾ, ਹਰਿਆਣਾ, ਹਿਮਾਚਲ, ਸ਼ਿਮਲਾ, ਜਿੱਥੇ ਮਰਜ਼ੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ।
ਅੱਛਾ ਜੀ।
ਉਹਨਾਂ ਵਾਸਤੇ ਬਹੁਤ ਘੱਟ 200 ਕੁ ਰੁਪਇਆ ਪੱਲੇ ਦਾ ਰੇਟ ਆਉਂਦਾ ਸਿਰਫ।
ਲਓ ਜੀ, ਆਹ ਦੇਖੋ ਕਿੰਨਾ ਜੈਨੂਅਨ ਜਿਹਾ।
ਆਹ ਦੇਖੋ, ਡਬਲ ਸਾਈਡ ਨਹੀਂ ਆ ਗਿਆ ਜੀ।
ਆਹ ਦੇਖੋ, ਇਹ ਚ ਜ਼ਿਗਜ਼ੈਗ ਹੈ ਨਾ ਜੀ।
ਇਹ ਇੱਕ ਤੁਹਾਨੂੰ ਇਸ 'ਚ ਇੱਕ ਤੁਹਾਨੂੰ ਹੋਰ ਚੀਜ਼ ਦਿਖਾਣਾ, ਇਹ ਨਿਊਜ਼ੀਲੈਂਡ ਪਾਈਨ ਹੈ ਭਾਜੀ।
ਹਾਂਜੀ, ਅੱਛਾ ਜੀ।
ਇਹ ਸਾਰੀ ਨਿਊਜ਼ੀਲੈਂਡ ਪਾਈਨ ਹੈ, ਇਸ 'ਚ ਕਦੀ ਜੋੜ ਨਹੀਂ ਹਿੱਲੇਗਾ, ਵਾਟਰਪ੍ਰੂਫ ਪੱਲਾ ਹੈਗਾ, ਠੀਕ ਹੈ ਜੀ।
ਕਰੋ ਚੈੱਕ ਜੀ,
100% ਨਿਊਜ਼ੀਲੈਂਡ ਪਾਈਨ ਤੁਹਾਨੂੰ ਇਹੀ ਚੀਜ਼ ਮਿਲਣੀ ਹੈ ਪ੍ਰੋਪਰ, ਠੀਕ ਹੈ ਜੀ।
ਦਿਖਾਈ ਜਾਓ ਜੀ, ਦਿਖਾਈ ਜਾਓ। ਹਾਂਜੀ ਹਾਂਜੀ।
ਹੁਣ ਇਹ ਆ ਗਿਆ ਆਪਣਾ ਡਬਲ ਸ਼ੇਡ ਵਿੱਚ, ਇਹ ਬਲੈਕ ਔਰ ਜਿਵੇਂ ਮਾਰਬਲ ਸ਼ੇਡ ਆ ਗਿਆ ਆਪਣਾ, ਜਿਵੇਂ ਪੱਥਰ ਨਾਲ ਕਿਸੇ ਨੇ ਮੈਚ ਕਰਨਾ ਹੈ, ਠੀਕ ਹੈ ਜੀ।
ਅੱਛਾ ਜੀ, ਹਾਂਜੀ ਹਾਂਜੀ, ਇਹ ਵੀ ਇਹ ਨਿਊਜ਼ੀਲੈਂਡ ਪਾਈਨ 100%।
ਬਿਲਕੁਲ ਭਾਜੀ, 100% ਨਿਊਜ਼ੀਲੈਂਡ ਪਾਈਨ, ਕੋਈ ਵੀ ਪੱਲਾ ਬਣ ਸਕਦਾ ਵਧੀਆ।
ਹਾਂਜੀ ਬਿਲਕੁਲ, ਠੀਕ ਹੈ। ਲਓ ਜੀ, ਆਹ ਤੁਸੀਂ ਇੱਥੇ ਤੱਕ ਦੇਖ ਲਿਆ। ਹੁਣ ਆਪਾਂ ਬਾਈ ਜੀ ਕੋਈ ਜਿਵੇਂ ਮੀਨਾਕਾਰੀ ਚ ਆਉਂਦੇ ਨੇ ਅੱਜ ਕੱਲ, ਉਹ ਵੀ ਥੋੜਾ ਜਿਹਾ ਕੁਝ ਆਪਣੇ ਕੋਲ ਹੈਗਾ ਜੀ?
ਸਾਰੇ ਦਿਖਾਉਂਦੇ ਆ ਭਾਜੀ, ਇੱਕ ਵਾਰੀ ਇਸ ਤੇ ਨਿਗਾਹ ਮਾਰ ਲੈਂਦੇ ਹਾਂ।
ਆਹ ਸਾਰਿਆਂ ਤੇ ਤੁਸੀਂ ਇੱਕ ਵਾਰੀ ਛੇਤੀ ਛੇਤੀ ਝਾਤ ਮਾਰੋ। ਲਓ ਜੀ, ਆਹ ਚੈੱਕ ਕਰੀ ਜਾਓ ਜੀ ਤੁਸੀਂ।
ਹਾਂ, ਇੱਕ ਵਾਰੀ ਸਾਰੇ ਆਡੀਅੰਸ ਨੂੰ ਦਿਖ ਜਾਣ ਕਿ ਕੀ ਵੈਰਾਈਟੀ ਹੈ ਆਪਣੇ ਕੋਲ ਪ੍ਰੋਪਰਲੀ।
ਹਾਂ ਜੀ ਹਾਂ, ਦੇਖੀ ਚਲੋ ਡਿਜ਼ਾਈਨ ਇੱਕ ਤੋਂ ਇੱਕ ਜੀ। ਤੁਸੀਂ ਡਿਜ਼ਾਈਨ ਵੱਲੋਂ ਕੋਈ ਕਮੀ ਨਹੀਂ।
ਆ ਦੇਖੋ,
ਤੁਸੀਂ ਤੁਹਾਡਾ ਭਾਜੀ ਜੇ ਕੋਈ ਮਨ ਚ ਆਇਆ ਕਿਸੇ ਦਾ ਡਿਜ਼ਾਈਨ, ਉਹ ਵੀ ਬਣਾ ਦਿੰਦੇ ਹੋ?
ਜੋ ਮਰਜ਼ੀ ਭਾਜੀ, ਤੁਸੀਂ ਆਪਣੀ ਫੋਟੋ ਛਪਵਾ ਸਕਦੇ ਹੋ ਇੱਥੇ।
ਵਾਓ, ਲਓ ਜੀ।
ਇਹ CNC machine ਦੇ ਕਟਿੰਗ ਹੈ ਭਾਜੀ, ਪ੍ਰੋਪਰਲੀ ਬਣਨੇ ਹੈ।
ਅੱਛਾ ਜੀ, ਓਕੇ ਹੈ।
CNC machine ਨਾਲ ਇਹ 2 ਮਿੰਟ 3 ਮਿੰਟ ਲੱਗਦੇ ਆ ਸਿਰਫ, ਕੋਈ ਜ਼ਿਆਦਾ ਅੱਜਕੱਲ ਹੱਥ ਵਾਲਾ ਕੰਮ ਨਹੀਂ ਹੈ, ਸਾਰਾ ਮਸ਼ੀਨੀ ਕੰਮ ਹੈ, ਤਾਂ ਹੀ ਅਸੀਂ ਆਪਾਂ ਗਾਰੰਟੀ ਕਵਰ ਕਰ ਰਹੇ ਹਾਂ।
ਅੱਛਾ ਜੀ,
ਪੂਰਾ ਪ੍ਰੋਪਰ ਡੋਰ ਹੈਗਾ, ਕੁਝ ਵੀ ਨਹੀਂ ਜ਼ਿੰਦਗੀ 'ਚ ਕਦੀ ਕੁਝ ਨਹੀਂ ਹੋਏਗਾ ਪੱਲੇ ਨੂੰ। 15 ਸਾਲ 25 ਸਾਲ ਦੀ ਗਾਰੰਟੀ ਹੈਗੀ ਹੈ।
ਕਰੀ ਜਾਓ ਮਿੱਤਰੋ ਚੈੱਕ।
ਇਹ ਕੋਈ ਵੀ ਡਿਜ਼ਾਈਨ ਤੁਸੀਂ ਕਿਸੇ ਵੀ ਉਸ 'ਚ ਬਣਾ ਸਕਦੇ ਹੋ, ਇੱਕ ਇੱਕ ਚੀਜ਼ ਦੀ ਤੁਹਾਨੂੰ ਪ੍ਰੋਪਰਲੀ ਗਾਰੰਟੀ ਮਿਲੇਗੀ।
15 ਤੋਂ 25 ਸਾਲ ਦੀ ਗਾਰੰਟੀ ਹੈ ਜੀ।
25 ਸਾਲ ਦੀ ਗਾਰੰਟੀ ਹੈਗੀ ਹੈ ਫੁੱਲ ਵਾਟਰਪ੍ਰੂਫ ਦੀ, ਸੈਮੀ ਵਾਟਰਪ੍ਰੂਫ ਦੀ 15 ਸਾਲ ਦੀ ਗਾਰੰਟੀ ਹੈ। ਆਹ ਦੇਖੋ, ਡਬਲ ਸ਼ੇਡ ਚ ਆ ਗਿਆ, ਤੁਸੀਂ ਜਿਹੋ ਜਿਹਾ ਮਰਜ਼ੀ ਕਰਵਾ ਸਕਦੇ ਹੋ। ਇਹਨੂੰ ਫਲੂਟਡ ਸਰਮਾਈਕਾ ਬੋਲਦੇ ਆ।
ਅੱਛਾ ਜੀ।
ਫਲੂਟਡ, ਜੋ ਥੋੜਾ ਜਿਹਾ ਉੱਭਰੀ ਹੋਏ। ਇਹ ਚੀਜ਼ ਆ ਗਈ ਦੇਖੋ, ਇਹ ਕਿਸੇ ਨੇ ਵੀ ਆਪਣੇ ਹਿਸਾਬ ਨਾਲ ਕੋਈ ਡਿਜ਼ਾਈਨ ਬਣਾਉਣਾ ਹੈ, ਕੋਈ ਆਪਣੇ ਹਿਸਾਬ ਨਾਲ ਕੁਝ ਵੀ ਤੁਸੀਂ ਦੱਸ
ਜੋ ਮਰਜ਼ੀ ਕਸਟਮਾਈਜ਼ ਕਰਾਓ ਜੀ ਤੁਸੀਂ, ਭਾਵੇਂ ਆਪਦੀ ਫੋਟੋ ਲਵਾ ਲਓ, ਭਾਵੇਂ ਕਿਸੇ ਆਪਦੇ ਮਿੱਤਰ ਦੀ ਫੋਟੋ ਲਵਾਓ, ਕਿਸੇ ਵੀ ਚੀਜ਼ ਦੀ ਤੁਸੀਂ ਫੋਟੋ ਐਡਿਟ ਕਰਾ ਕੇ ਲਵਾ ਸਕਦੇ ਹੋ। ਵਿੱਚ ਰੰਗ ਰੰਗ ਤਰ੍ਹਾਂ ਦਾ, ਅਲੱਗ-ਅਲੱਗ ਤਰ੍ਹਾਂ ਦਾ ਸਰਮਾਇਕਾ ਮਾਈਕਾ ਜੋ ਵੀ ਤੁਸੀਂ ਲਵਾਉਣਾ ਹੈ, ਐਡਿਟ ਕਰਾ ਕੇ, ਕਸਟਮਾਈਜ਼ ਕਰਾ ਕੇ ਲਵਾ ਸਕਦੇ ਹੋ। ਲਓ ਜੀ, ਦਰਵਾਜ਼ੇ ਤੇ ਦਰਵਾਜ਼ਾ ਜਿਹੜਾ ਹੈ ਜੀ ਇੱਥੇ ਦੇਖੋ ਤੁਸੀਂ।
ਦਰਵਾਜ਼ੇ ਨਹੀਂ ਮੁੱਕਣੇ ਭਾਜੀ, ਜਿੰਨੇ
ਹਾਂ, ਅਰੇ ਦਿਖਾਓ ਮਾੜਾ ਜਿਹਾ, ਤੋੜ ਤੱਕ ਲੰਬੀ ਲਾਈਨ ਹੈ ਜੀ।
ਆਹ ਦੇਖੋ।
ਲਓ ਜੀ, ਕਰੋ ਚੈੱਕ।
ਥੋੜਾ ਜਿਹਾ ਜਲਦੀ ਜਲਦੀ।
ਹਾਂ, ਜਲਦੀ ਜਲਦੀ ਥੋੜਾ ਦਿਖਾ ਦਿਓ, ਕਿਉਂਕਿ ਫਿਰ ਆਪਾਂ ਬਾਅਦ ਚ ਮੀਨਾਕਾਰੀ ਵਾਲੇ ਦਰਵਾਜ਼ੇ ਵੀ ਵਿਖਾਉਣੇ ਨੇ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਸਾਰੇ ਜੀ।
ਬਿਲਕੁਲ ਭਾਜੀ।
ਹਾਂਜੀ।
ਡੋਰਸ ਹੀ ਡੋਰਸ ਹੈ। ਤੁਸੀਂ ਆਪਣੇ ਘਰੇ ਬੈਠੇ ਆਰਡਰ ਕਰੋ, ਘਰ ਮਾਲ ਤੁਹਾਡੇ ਘਰੇ ਪਹੁੰਚੇਗਾ ਪ੍ਰੋਪਰਲੀ।
ਲਓ ਜੀ।
ਠੀਕ ਹੈ, ਜੈਸਾ ਤੁਹਾਨੂੰ ਡਿਜ਼ਾਈਨ ਚਾਹੀਦਾ, ਸਭ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਾਂ ਤੇ ਸੈਂਡ ਕਰੋ, ਸਾਈਜ਼ ਭੇਜੋ, ਨਾਲ ਦੀ ਨਾਲ ਤੁਹਾਨੂੰ ਐਸਟੀਮੇਟ ਆ ਜਾਏਗਾ ਕਿ ਆਪਣੇ ਇੰਨੇ ਪੈਸੇ ਬਣੇ ਹੈਗੇ ਆ। ਠੀਕ ਹੈ ਜੀ, ਆਪਣੇ ਘਰੇ ਬੈਠੇ ਤੁਹਾਡੇ ਕੋਲ ਮਾਲ ਪਹੁੰਚ ਜਾਏਗਾ।
ਅੱਛਾ ਭਾਜੀ, ਆਹ ਪਾਲਿਸ਼ ਦੇ ਹੋਈ ਹੈ ਜਾਂ ਕੀ ਲੱਗਾ ਹੋਇਆ ਇਹਦੇ?
ਇਹ ਸਰਮਾਈਕਾ ਭਾਜੀ, ਹਾਈ ਗਲੋਸ ਚ ਹੈ।
ਹਾਈ ਗਲੋਸ।
ਹਾਈ ਗਲੋਸ।
ਇਹ ਮੈਂ ਦੇਖਿਆ ਤਾਂ ਵੀ ਇਹ ਦੂਜਿਆਂ ਨਾਲੋਂ ਥੋੜਾ ਅੱਡ ਹੀ ਜ਼ਿਆਦਾ ਗਲੋਸੀ ਚ ਹੈ ਨਾ ਜੀ।
ਇਹ ਦੇਖੋ, ਮਾਈਕਾ ਹੈਗਾ ਪ੍ਰੋਪਰਲੀ ਲੱਗਿਆ ਹੋਇਆ, ਹਾਈ ਗਲੋਸ ਚ ਮਾਈਕਾ ਹੈਗਾ। ਐਵੇਂ ਇਸ ਤੇ ਕੱਪੜਾ ਮਾਰੋ, ਸਾਫ਼ ਹੈ ਪੱਲਾ। ਪ੍ਰੋਪਰਲੀ ਚੀਜ਼ ਹੈਗੀ ਹੈ। ਆਹ ਦੇਖੋ, ਇਹ ਲੱਗੇਗਾ ਕਿ ਜਿਵੇਂ ਕੋਈ ਫਲਾਵਰ ਬਣਿਆ ਹੋਇਆ, ਲੇਕਿਨ ਇਹ ਮਾਈਕੇ ਦੇ ਵਿੱਚ ਹੀ ਹੈ। ਠੀਕ ਹੈ ਜੀ, ਇਸ 'ਚ ਕੁਝ ਆਪਾਂ ਨੇ ਕੁਝ ਕਰਨਾ ਨਹੀਂ ਹੈਗਾ, ਕੱਪੜਾ ਮਾਰਾਂਗੇ ਆਪਾਂ, ਸਾਫ਼ ਹੋ ਜਾਣਾ ਡੋਰ। ਆ ਦੇਖੋ, ਇਹ ਬਹੁਤ ਜ਼ਿਆਦਾ ਚੱਲਦਾ ਹੈ, ਮੇਨ ਤੇ ਲਾਓ ਇਸ ਨੂੰ, ਚਾਹੇ ਅੰਦਰ ਲਾਓ।
ਇਹ ਅੱਜ ਸਾਰੀ ਵੀਡੀਓ 'ਚ ਤੁਸੀਂ ਇਹ ਡਿਜ਼ਾਈਨ ਦੇਖਣੇ ਨੇ ਦਰਵਾਜ਼ਿਆਂ ਦੇ, ਤੇ ਬਸ ਸਕਰੀਨਸ਼ਾਟ ਲੈ ਕੇ ਨੰਬਰ ਤੇ ਭਾਜੀ ਨੂੰ ਕਾਲ ਕਰਕੇ ਆਪਦਾ ਜਿਹੜਾ ਉਹ ਆਰਡਰ ਬੁੱਕ ਕਰਾ ਦਿਓ ਜੀ। ਪੂਰੇ ਪੰਜਾਬ 'ਚ ਬਾਈ ਜੀ ਕਹਿੰਦੇ ਵੀ ਪਹੁੰਚਾ ਦਾਂਗੇ ਅਸੀਂ।
ਹਾਂ, ਬਿਲਕੁਲ ਫ੍ਰੀ ਪਹੁੰਚਾ ਕੇ ਦਵਾਂਗੇ। ਕੋਈ ਪੈਸਾ ਨਹੀਂ, ਕੋਈ ਚਾਰਜ ਨਹੀਂ। ਠੀਕ ਹੈ ਜੀ। ਆ ਦੇਖੋ, ਹੁਣ ਇਸ ਤੋਂ ਬਾਅਦ ਇਹ ਸਭ ਨਾਰਮਲ ਰੇਂਜ ਹੈਗਾ ਆਪਣਾ ਮਾਲ। ਮਾਲ ਨਾਰਮਲ ਰੇਂਜ ਹੈ, ਮਾਲ ਬਹੁਤ ਵਧੀਆ ਹੈਗਾ ਹੈ। ਕਦੀ ਵੀ ਤੁਹਾਨੂੰ ਦੀਮਕ ਦੀ ਸ਼ਿਕਾਇਤ ਨਹੀਂ ਆਏਗੀ, ਕਦੀ ਵੀ ਦਰਵਾਜ਼ਾ ਫੁੱਲੇਗਾ ਨਹੀਂ, ਟੇਢਾ ਨਹੀਂ ਹੋਏਗਾ, ਕੁਝ ਵੀ ਨਹੀਂ ਹੋਏਗਾ।
ਬਿਲਕੁਲ ਜੀ।
ਠੀਕ ਹੈ ਜੀ, ਜਿਵੇਂ ਤੁਸੀਂ ਮਰਜ਼ੀ ਪੱਲੇ ਨੂੰ ਕੱਟ ਕੇ ਦੇਖ ਸਕਦੇ ਹੋ, ਜਦੋਂ ਤੁਹਾਡਾ ਦਿਲ ਕਰੇ ਉਸ ਟਾਈਮ। ਮੇਰੇ ਸ਼ੋਰੂਮ ਵਿੱਚ 300 ਪੱਲੇ ਦੀ ਡਿਸਪਲੇ ਹੈਗੀ ਹੈ। ਕੋਈ ਵੀ ਪੱਲਾ ਆ ਕੇ ਚੱਕੋ, ਪ੍ਰੋਪਰਲੀ ਉਹਨੂੰ ਕੱਟ ਕੇ ਦੇਖੋ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹਨੂੰ ਇਨਾਮ ਦਵਾਂਗੇ ਅਸੀਂ।
ਇੱਥੇ ਰੱਖੋ।
ਕੋਈ ਇੱਕ ਪੈਸੇ
ਹੁਣ ਚੈਲੰਜ ਕਰਤਾ ਭਾਜੀ ਨੇ ਐਡਾ ਵੱਡਾ, ਦੇਖੋ ਤੁਸੀਂ ਵੀ ਚੀਜ਼ ਵਧੀਆ ਵੇਚਣੀ ਹੈ, ਓਰੀਜਨਲ ਵੇਚਣੀ ਹੈ, ਪਿਓਰ ਵੇਚਣੀ ਹੈ।
ਕਹਿ ਕੇ ਵੇਚਾਂਗੇ। ਜੇ ਤੁਹਾਨੂੰ ਘਟੀਆ ਮਾਲ ਚਾਹੀਦਾ ਹੈ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ ਹੈ। 150 ਰੁਪਏ ਫੁੱਟ ਵੀ ਆਪਣੇ ਦੇ ਦਾਂਗੇ, ਲੇਕਿਨ ਉਸ ਦੀ ਕੋਈ ਗਾਰੰਟੀ ਨਹੀਂ ਹੈ। ਜੋ ਆਪਾਂ ਇਹ ਮਾਲ ਵੇਚ ਰਹੇ ਹਾਂ, ਇਸ ਦੀ ਪ੍ਰੋਪਰ ਅਸੀਂ ਤਾਂ ਹੀ ਗਾਰੰਟੀ ਲੈਂਦੇ ਹਾਂ। ਆਹ ਦੇਖੋ, ਹੁਣ ਇਹ CNC design ਜਿੰਨੇ ਮਰਜ਼ੀ ਲਓ, ਇਹ ਸਭ ਅਲੱਗ-ਅਲੱਗ ਡਿਜ਼ਾਈਨ ਹੈ। ਇਹ ਪ੍ਰੋਪਰਲੀ ਇਹ ਦੇਖੋ, ਮੇਨ ਡੋਰ ਦਾ ਡਿਜ਼ਾਈਨ ਆ ਗਿਆ।
ਇਹ ਸ਼ਾਹੀ ਡਿਜ਼ਾਈਨ ਨੇ ਸਾਰੇ।
ਇਹ ਸ਼ਾਹੀ ਡਿਜ਼ਾਈਨ ਹੈ। ਇਹ ਐਂ ਲੱਗਦਾ ਕਿ ਜਿਵੇਂ ਆਪਣਾ ਹਾਂ, ਸਿੱਧੀ ਆਪਣੀ ਉਹੀ ਲੱਗੀ ਹੈ, ਜਿਵੇਂ ਟੀਕ ਦੀ ਪਾਲਿਸ਼ ਹੁੰਦੀ ਹੈ।
ਵੁੱਡਨ ਲੱਗੀ ਡਾਇਰੈਕਟ। ਬਿਲਕੁਲ ਜੀ।
ਠੀਕ ਹੈ ਜੀ, ਉਹ ਜਿਹਾ ਡਿਜ਼ਾਈਨ। ਆਓ ਹੁਣ ਤੁਹਾਨੂੰ ਹੁਣ ਕਾਰਵਿੰਗ ਵਾਲੇ ਡੋਰਸ ਦਿਖਾਉਂਦਾ।
ਆਓ ਜੀ, ਆਹ ਦੇਖੋ, ਮੀਨਾਕਾਰੀ ਦੇਖੋ ਤੁਸੀਂ।
ਆਹ ਦੇਖੋ, ਕਿਸੇ ਨੇ ਆਪਣਾ ਵਧੀਆ ਘਰ ਬਣਾ ਰਿਹਾ, ਉਸ 'ਚ ਐਸਾ ਡਿਜ਼ਾਈਨ ਲਾਣਾ ਚਾਹੁੰਦਾ ਹੈ।
ਆਹ ਤਾਂ ਡਿਜ਼ਾਈਨ ਜਮਾਂ ਹੀ ਸਿਰਾ ਜੀ।
ਇਹ ਪ੍ਰੋਪਰ
ਇਹ ਭਾਜੀ ਕਿੰਨੇ ਬਾਈ ਕਿੰਨੇ ਦਾ ਇਹ ਡੋਰ ਹੈ ਜੀ ਇਹ ਜਿਹੜਾ ਲੱਗਾ?
ਵੀਰ ਜੀ, ਇਹ ਸਾਗਵਾਨ ਦਾ ਡੋਰ ਹੈਗਾ।
ਅੱਛਾ ਜੀ।
ਠੀਕ ਹੈ ਜੀ, ਕਾਰਵਿੰਗ ਹੋਈ ਹੋਈ ਹੈ। ਇਸ ਪੱਲੇ ਨੂੰ 36 ਘੰਟੇ ਲੱਗਦੇ ਆ ਕਾਰਵਿੰਗ ਹੋਣ ਤੇ, ਡਿਜ਼ਾਈਨਿੰਗ ਹੋਣ ਤੇ।
ਅੱਛਾ ਜੀ।
ਠੀਕ ਹੈ ਜੀ, CNC machine ਨਾਲ ਕਟਿੰਗ ਹੁੰਦੀ ਹੈ ਪ੍ਰੋਪਰ।
ਹੂੰ ਹੂੰ
ਤੇ ਇਹ ਆਪਣਾ ਪ੍ਰੋਪਰ ਸਾਗਵਾਨ ਦਾ ਡੋਰ ਹੈਗਾ।
ਅੱਛਾ ਜੀ।
ਤੇ ਜੇ ਆਪਾਂ ਇਸ ਦੀ ਗੱਲ ਕਰੀਏ, ਇਹ 35 mm ਦਾ ਡੋਰ ਹੁੰਦਾ ਹੈ।
ਅੱਛਾ ਜੀ।
ਠੀਕ ਹੈ ਜੀ, ਪ੍ਰੋਪਰ ਆਪਣੇ ਲੋਕ ਕਿੱਥੇ ਵੀ ਆਪਣੇ ਘਰ, ਵਿਲਾ, ਜਿੱਥੇ ਵੀ ਤੁਸੀਂ ਲਾਣਾ ਚਾਹੋ, ਲਾ ਸਕਦੇ ਹੋ।
ਆਹ ਦੇਖੋ ਜੀ।
ਇਹ ਆ ਗਿਆ ਜੀ ਹੁਣ ਸਾਗਵਾਨ ਦਾ ਡੋਰ।
ਨੇੜਿਓਂ ਦਿਖਾਓ ਜੀ, ਨੇੜਿਓਂ। ਨੇੜਿਓਂ ਦਿਖਾਓ ਮਾੜਾ ਜਿਹਾ ਜੀ।
ਠੀਕ ਹੈ ਜੀ, ਸੋਲਿਡ ਡੋਰ ਹੈ ਇਹ, ਬਿਲਕੁਲ ਸੋਲਿਡ ਡੋਰ ਹੈ, ਰੋਡ ਲੱਗੀ ਹੋਈ ਹੈ ਪ੍ਰੋਪਰਲੀ। ਠੀਕ ਹੈ, ਡਿਜ਼ਾਈਨ ਤੁਹਾਨੂੰ ਦੇਖੋ ਪ੍ਰੋਪਰ ਬਣਿਆ ਹੋਇਆ ਹੈ। ਇਹ ਦੇਖੋ ਸਾਰੇ ਆਪਣਾ ਕੋਈ ਵੀ ਪਾਣੀ ਦਾ ਕਦੀ ਅਸਰ ਨਹੀਂ ਹੋਏਗਾ ਇਸ ਦੇ ਉੱਪਰ। ਰੇਸ਼ੇ ਪ੍ਰੋਪਰ ਹੈਗੇ ਆ ਪੱਲੇ 'ਚ। ਠੀਕ ਹੈ ਜੀ। ਇਹ ਵੀ ਆਪਣਾ ਬਹੁਤ ਤੁਹਾਨੂੰ ਰੀਜ਼ਨੇਬਲ ਰੇਟ ਤੇ ਮਿਲੇਗਾ।
ਸੋਲਿਡ ਨੇ ਪੂਰੇ, ਹਨਾ ਜੀ ਇਹ?
ਪ੍ਰੋਪਰ ਭਾਜੀ ਸੋਲਿਡ ਹੈਗੇ ਆ। ਇਹ ਦੇਖੋ, 40 mm ਦਾ ਡੋਰ ਆ ਗਿਆ।
Solid ਬਹੁਤ ਹੈ। ਹਾਂ ਜੀ।
ਠੀਕ ਹੈ ਜੀ, ਵੀਨੀਅਰ ਲੱਗੀ ਹੋਈ ਹੈ।
ਉਹ 35 ਸੀ? ਉਹ 35 ਸੀ।
ਹਾਂ, ਉਹ 35, ਉਹ ਪ੍ਰੋਪਰ ਲੱਕੜ ਹੀ ਹੈਗਾ।
ਅੱਛਾ ਜੀ।
ਇਹ ਆਪਣਾ ਫਲਸ਼ ਡੋਰ ਦੇ ਉੱਪਰ ਟੀਕ ਪਲਾਈ ਹੈਗੀ ਹੈ।
ਟੀਕ ਪਲਾਈ ਲੱਗੀ ਹੈ, ਠੀਕ ਹੈ ਜੀ।
ਇਹ ਦੇਖੋ, ਹੁਣ ਟੀਕ ਪਲਾਈ ਦੇ ਦਿਲੇ ਆ ਗਏ। ਇਹ ਦਿਲੇ ਆ ਗਏ। ਇਹ ਵੀ ਬਹੁਤ ਸਸਤਾ ਡੋਰ ਪੈਂਦਾ ਤੁਹਾਨੂੰ।
ਅੱਛਾ, ਇਹ ਜਿਹੜੇ ਤੁਸੀਂ ਦਿਖਾਏ ਨੇ, ਉਹ ਇਹ ਅਪਰੋਕਸੀਮੇਟਲੀ ਲਗਭਗ ਕਿੰਨੇ ਤੋਂ ਕਿੰਨੀ ਰੇਂਜ ਵਿੱਚ ਵਾਲੇ ਨੇ ਸਾਰੇ ਦਰਵਾਜ਼ੇ?
ਭਾਜੀ, ਇਹ ਹੋ ਗਿਆ ਮੇਰੇ ਹਿਸਾਬ ਨਾਲ 9-10 ਹਜ਼ਾਰ ਰੁਪਏ ਦੀ ਰੇਂਜ।
ਇਹ 9000 10 ਦੀ ਰੇਂਜ?
ਬਿਲਕੁਲ ਭਾਜੀ।
ਜਿਹੜਾ ਮੀਨਾਕਾਰੀ ਵਾਲਾ ਉਹ?
ਉਹ ਤੁਸੀਂ ਮੰਨ ਲਓ ਅਕੋਰਡਿੰਗ ਟੂ ਸਾਈਜ਼ 20,000 ਰੁਪਏ ਦਾ ਪੈਂਦਾ ਉਹ।
20,000 ਦਾ?
ਹਾਂਜੀ, ਉਹ ਲੇਕਿਨ ਇੱਕੋ ਹੀ ਮੇਨ ਡੋਰ ਲਾਣਾ ਹੈ ਆਪਾਂ ਨੇ।
ਕਮਾਲ ਹੈ ਜੀ, ਅਸਟੋਨਿਸ਼ਿੰਗ ਚੀਜ਼ਾਂ ਨੇ ਸਾਰੀਆਂ।
ਬਿਲਕੁਲ, ਮਤਲਬ ਕਿ ਆਪਾਂ ਨੂੰ ਇਹ ਜੇ ਤੁਸੀਂ ਬਾਹਰ ਲੈਣ ਜਾਓ ਤਾਂ 50,000 ਦਾ ਡੋਰ ਪੈਂਦਾ ਹੈ, ਜੋ ਆਪਾਂ ਤੁਹਾਨੂੰ ਸਿਰਫ 10,000, 20,000, 15,000 ਰੁਪਏ ਦੇ ਦਾਂਗੇ।
ਪੈਂਦਾ। ਵਾਕਈ ਜੀ।
ਆਹ ਦੇਖੋ, ਇਹ ਪ੍ਰੋਪਰਲੀ ਡੋਰਸ ਹੈਗੇ ਆ, ਜੋ ਪ੍ਰੋਪਰ ਤੁਹਾਨੂੰ ਇਸ ਦੀ ਟੀਕ ਦੀ ਪ੍ਰੋਪਰ ਤੁਹਾਨੂੰ ਰੇਸ਼ੇ ਦਿਖ ਰਹੇ ਆ। ਚਾਹੇ ਤੁਸੀਂ ਮਰਜ਼ੀ ਇਸ ਤੇ ਕਲਰ ਕਰ ਸਕਦੇ ਹੋ, ਆਪਣੀ ਮਰਜ਼ੀ ਦਾ ਹੀ ਡਿਜ਼ਾਈਨ ਬਣਾ ਸਕਦੇ ਹੋ। ਇਹ ਸਭ ਮਸ਼ੀਨੀ ਡਿਜ਼ਾਈਨ ਹੈ। ਇਹ ਕੋਈ ਵੀ ਆਪਾਂ ਨੇ ਉਸ ਚ ਹੱਥ ਨਾਲ ਕੁਝ ਨਹੀਂ ਕਰਿਆ ਹੋਇਆ, ਇਹ ਸਿਰਫ ਮਸ਼ੀਨ ਪਾਉਂਦੀ ਹੈ ਸਿੱਧੇ ਸਿੱਧੇ ਡਿਜ਼ਾਈਨ।
ਲਓ ਜੀ, ਦੇਖੋ।
ਠੀਕ ਹੈ ਜੀ, ਆਹ ਦੇਖੋ, ਹੁਣ ਇਹ ਐਲੀਵੇਟਡ ਬੋਲਦੇ ਆ ਇਸ ਨੂੰ, ਟੀਕ ਪਲਾਈ ਵਾਲਾ ਡੋਰ ਹੈਗਾ।
ਬਿਲਕੁਲ ਜੀ।
ਠੀਕ ਹੈ, ਫਲਸ਼ ਡੋਰ ਹੈ, ਜਿਵੇਂ ਮਰਜ਼ੀ ਇਹਨੂੰ ਕਟਿੰਗ ਕਰ ਲਓ, ਪਾਲਿਸ਼ ਕਰ ਲਓ, ਪ੍ਰੋਪਰਲੀ ਤੁਸੀਂ ਇਸ ਨੂੰ ਲਾਓ, ਤੁਹਾਡੇ ਘਰ ਦੀ ਸ਼ਾਨ ਬਹੁਤ ਅੱਛੀ ਵਧਾਏਗਾ ਇਹ। ਠੀਕ ਹੈ, ਪਾਲਿਸ਼ ਤੇ ਤੁਸੀਂ ਦੇਖਣਾ ਕਿ ਕਿਵੇਂ ਆਪਣਾ ਪ੍ਰੋਪਰਲੀ ਆਪਣੇ ਸਟੈਪ ਲੈਣੇ ਆ। ਇਹ ਜਾਲੀ ਵਾਲੇ ਡੋਰ ਆ ਗਏ ਆ।
ਹਾਂਜੀ ਹਾਂਜੀ ਇਹ ਵੀ ਉਸੇ ਸਾਈਜ਼ ਦੇ ਹੈ।
ਠੀਕ ਹੈ ਜੀ, ਇਹ
ਇਹ ਕਿੰਨਾ ਸਾਈਜ਼ ਹੈ ਵੈਸੇ ਹੈਗਾ ਭਾਜੀ?
ਭਾਜੀ, 8 ਫੁੱਟ ਹੈ ਸਾਈਜ਼।
ਅੱਛਾ, 8 ਬਾਈ 4।
ਸਾਈਜ਼ ਤੁਹਾਨੂੰ ਜੋ ਚਾਹੀਦਾ ਉਹ ਮਿਲ ਜਾਏਗਾ।
ਅਕੋਰਡਿੰਗਲੀ ਤਿਆਰ ਕਰ
ਅਕੋਰਡਿੰਗ ਟੂ ਸਾਈਜ਼ ਸਾਡੇ ਤਿਆਰ ਹੋ ਜਾਣਗੇ।
ਠੀਕ ਹੈ।
ਤੁਸੀਂ ਸਿਰਫ ਸਾਨੂੰ ਇੰਚਾਂ 'ਚ ਨਾਪ ਭੇਜੋ।
ਹੂੰ ਹੂੰ
ਠੀਕ ਹੈ ਜੀ, ਤੁਹਾਨੂੰ ਨਾਲ ਦੀ ਨਾਲ ਪਹਿਲੇ ਐਸਟੀਮੇਟ ਲਓ ਸਾਡੇ ਤੋਂ, ਉਸ ਤੋਂ ਬਾਅਦ ਤੁਸੀਂ ਸਾਰਾ ਕਰਿਓ।
ਠੀਕ ਹੈ ਜੀ।
ਇਹ ਆ ਜਾਂਦਾ ਜੀ ਫਿਰ ਮੇਨ ਡੋਰ। ਇਹ 47 mm ਦਾ ਡੋਰ ਹੈਗਾ।
47 mm ਦਾ ਜੀ, ਦੇਖੋ।
47 mm ਦਾ ਡੋਰ ਹੈ।
ਪੂਰਾ ਇਸ 'ਚ ਕਾਰਵਿੰਗ ਹੋਈ ਹੋਈ ਹੈ। ਡਿਜ਼ਾਈਨ ਇਸ 'ਚ 100 200 ਤਰ੍ਹਾਂ ਦਾ ਡਿਜ਼ਾਈਨ ਹੈਗਾ। ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਤੁਸੀਂ ਮੈਨੂੰ ਆਪਣਾ ਖਿੱਚ ਕੇ ਭੇਜ ਦਿਓ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ।
ਅੱਛਾ ਜੀ।
ਇਸ ਦੇ ਉੱਪਰ ਡੀਕੋ ਪੇਂਟ ਹੁੰਦਾ ਜੀ ਪ੍ਰੋਪਰਲੀ। ਇਸ ਤੋਂ ਬਾਅਦ ਜਦੋਂ ਡੀਕੋ ਹੋ ਜਾਂਦਾ, ਚਾਹੇ ਇਸ ਤੇ ਪਾਣੀ ਪਾਓ, ਚਾਹੇ ਜੋ ਮਰਜ਼ੀ ਕਰੋ, ਕਦੀ ਵੀ ਕੁਝ ਨਹੀਂ ਹੋਏਗਾ ਇਸ ਤੋਂ।
ਅੱਛਾ ਜੀ।
ਪ੍ਰੋਪਰ ਚੀਜ਼ ਹੈਗੀ ਹੈ।
ਠੀਕ ਹੈ।
ਆਜੋ, ਤੁਹਾਨੂੰ ਹੁਣ ਮੈਂ ਸਾਗਵਾਨ ਦੇ ਡੋਰ ਦਿਖਾਣਾ ਸਾਰੇ।
ਲਓ ਜੀ, ਆਜੋ, ਦੇਖੀ ਚੱਲੋ ਜੀ ਤੁਸੀਂ ਸਾਰੇ ਡੋਰ, ਜਿਵੇਂ ਜਿਵੇਂ ਬਾਈ ਜੀ ਕਹਿੰਦੇ ਨੇ।
ਆ ਦੇਖੋ, ਇਹ ਸਾਗਵਾਨ ਦਾ ਡੋਰ ਆ ਗਿਆ ਭਾਜੀ।
ਲਓ ਜੀ, ਆ ਨੇੜਿਓਂ ਦਿਖਾਓ, ਵਾਟੀ ਕੱਢੇ ਪਏ ਨੇ ਮੀਨਾਕਾਰੀ ਵਾਲੇ।
ਇਹ ਸਾਰਾ ਪ੍ਰੋਪਰ ਸਾਗਵਾਨ ਦਾ ਡੋਰ ਆ ਗਿਆ ਹੈਗਾ। ਇਹ ਹੁਣ ਬਸ ਪਾਲਿਸ਼ ਹੋਣ ਤੇ ਜਾ ਰਹੇ ਹੈਗੇ ਆ ਪੱਲੇ। ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੋ, ਉਹ ਜਿਹਾ ਡਿਜ਼ਾਈਨ ਮਿਲੇਗਾ।
ਆਹ ਦੇਖੋ design। ਲਓ ਜੀ।
ਪ੍ਰੋਪਰਲੀ ਆ ਦੇਖੋ, ਕਿਸੇ ਨੇ ਆਪਣੇ ਉੱਥੇ ਲਾਣਾ ਹੋਏ, ਕਲਸ਼ ਵਾਲਾ ਡਿਜ਼ਾਈਨ ਆ ਗਿਆ।
ਕੀ ਪ੍ਰਾਈਸ ਰੇਂਜ ਰਹਿੰਦਾ ਭਾਜੀ ਇਹਨਾਂ ਦਾ, ਆ ਜਿਹੜੇ ਮੀਨਾਕਾਰੀ ਜਿਹੜੇ ਹੁਣ ਆਪਾਂ ਦਿਖਾ ਰਹੇ?
ਭਾਜੀ, ਇਹ 800 ਰੁਪਏ ਸਕੁਅਰ ਫੁੱਟ ਡੋਰ ਪੈਂਦਾ ਹੈ।
ਅੱਛਾ ਜੀ।
ਪਹਿਲੇ ਇਸ ਦਾ 1000 ਰੁਪਏ ਫੁੱਟ ਸੀਗਾ।
ਅੱਛਾ ਜੀ।
ਅਸੀਂ ਹੁਣ ਦੀਵਾਲੀ ਕਾਰਨ ਇਹ 800 ਰੁਪਏ ਫੁੱਟ ਕਰਤਾ।
ਆਫਰ ਕਰਤਾ ਦਵਾਈ?
ਆਫਰ ਕਰਤਾ ਜੀ, 200 ਰੁਪਏ ਫੁੱਟ ਦੀ ਤੁਹਾਨੂੰ ਇਸ ਚੋਂ ਮਿਲੇਗੀ। ਆ ਦੇਖੋ, ਇਹ ਜਿਵੇਂ ਗਣੇਸ਼ ਜੀ ਵਾਲਾ ਆ ਗਿਆ, ਓਮ ਲਿਖਿਆ ਹੋਇਆ ਪੱਲਾ।
ਅੱਛਾ, ਇਹ ਬਣ ਕੇ ਪਤਾ ਲੱਗੂਗਾ ਅਸਲ 'ਚ, ਹਨਾ?
ਬਿਲਕੁਲ ਭਾਜੀ, ਬਸ ਇਹ ਬਣਿਆ ਹੋਇਆ, ਸਿਰਫ ਇਸ ਤੇ ਪਾਲਿਸ਼ ਪਾਲਿਸ਼ ਹੋਣੀ ਹੈ ਬਸ ਇਸ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਪਾਲਿਸ਼ ਦੇ ਨਾਲ।
ਮਤਲਬ ਪਾਲਿਸ਼ ਜਦੋਂ ਹੋ ਗਈ ਤਾਂ ਪ੍ਰੋਪਰ ਜਿਹੜੀ ਦੀ ਲੁੱਕ ਫਿਰ ਬਣ ਕੇ ਸਾਹਮਣੇ ਆਊਗੀ। ਠੀਕ ਹੈ ਵੀਰ ਜੀ, ਲਓ ਜੀ, ਆ ਚੈੱਕ ਕਰੋ।
ਆ ਦੇਖੋ, ਇਹ ਡੋਰ ਆ ਗਿਆ, ਸੋਲਿਡ ਡੋਰ ਹੋਏਗਾ ਬਿਲਕੁਲ, ਪ੍ਰੋਪਰਲੀ ਤੁਹਾਨੂੰ ਚੀਜ਼ ਮਿਲੇਗੀ।
ਕੀ ਬਾਤ ਹੈ ਜੀ।
ਠੀਕ ਹੈ ਜੀ।
ਐਂਡ ਤੋਂ ਐਂਡ ਦਰਵਾਜ਼ੇ ਨੇ ਜੀ ਸਾਡੇ ਕੋਲ।
ਹੁਣ ਤੁਹਾਨੂੰ ਮੈਂ ਇਹ ਦਿਖਾ ਦਿੰਦਾ, ਆਪਣਾ ਇੱਕ ਆ ਗਿਆ।
ਅੱਛਾ ਜੀ।
ਇਹ ਆਪਣੇ ਆ ਗਏ ਹੈਗੇ ਆ, ਇਹੀ 47 mm ਦੇ ਡੋਰ ਹੈਗੇ ਆ।
ਲਓ ਜੀ।
ਠੀਕ ਹੈ ਜੀ, ਕਿਸੇ ਨੇ ਲਾਣਾ ਹੈ ਪ੍ਰੋਪਰ ਕੋਈ ਪਿੰਕ ਕਲਰ, ਬਲੂ ਕਲਰ, ਕਿਸੇ ਵੀ ਤਰੀਕੇ ਦਾ ਕੋਈ ਵਾਈਟ ਕਲਰ,
ਬਿਲਕੁਲ ਜੀ। ਹਰੇਕ ਕਲਰ 'ਚ ਮਿਲ ਜੂ।
ਹਰੇਕ ਕਲਰ ਵਿੱਚ ਮਿਲ ਜਾਏਗਾ। ਆ ਦੇਖੋ, ਬਲੂ ਕਲਰ ਹੈਗਾ।
ਠੀਕ ਹੈ।
ਡਿਜ਼ਾਈਨ ਦੇਖੋ, ਜੋ ਤੁਸੀਂ ਪ੍ਰਿੰਟਰੈਸਟ ਜਾਂ ਗੂਗਲ ਤੇ ਦੇਖੇ ਹੋਣਗੇ, ਉਹੀ ਸੇਮ ਡਿਜ਼ਾਈਨ ਤੁਹਾਨੂੰ ਇੱਥੇ ਆਪਾਂ ਪੇਸ਼ ਕੀਤੇ ਆ।
ਉਹੀ ਆ
ਆ ਦੇਖੋ, ਇਹ ਜਿਵੇਂ ਪ੍ਰੋਪਰਲੀ ਇਹ ਵੀ ਤੁਸੀਂ ਗੂਗਲ ਤੇ ਦੇਖਿਆ ਹੋਏਗਾ। ਆ ਦੇਖੋ ਡੋਰ, ਇਸ ਤੇ ਤੁਸੀਂ ਰੰਗ ਰੋਗਨ ਜਿਹੋ ਜਿਹਾ ਮਰਜ਼ੀ ਕਰ ਸਕਦੇ ਹੋ।
ਕਸਟਮ ਕਰਾ ਸਕਦੇ ਹੋ।
ਕਸਟਮਾਈਜ਼ ਕਰਾ ਸਕਦੇ ਹੋ ਕੋਈ ਵੀ, ਕਦੀ ਵੀ ਇਸ 'ਚ ਪਾਣੀ ਨਹੀਂ ਜਾਏਗਾ। ਬਿਲਕੁਲ ਵੀ।
ਠੀਕ ਹੈ।
ਨਾ ਪਾਣੀ ਲੱਗੇਗਾ, ਨਾ ਦੀਮਕ ਲੱਗੇਗਾ। ਜਦੋਂ ਇਸ ਤੇ ਪਾਲਿਸ਼ ਹੋ ਜਾਂਦੀ ਹੈ ਤੇ ਪ੍ਰੋਪਰ ਵਾਟਰਪ੍ਰੂਫ ਹੋ ਗਿਆ। ਇਸ ਨੂੰ ਜਿਵੇਂ ਮਰਜ਼ੀ ਪਾਣੀ ਸੱਟੋ, ਜੋ ਮਰਜ਼ੀ ਕਰੋ, ਕੁਝ ਵੀ ਨਹੀਂ ਹੋਏਗਾ।
ਓਕੇ ਜੀ।
ਰੇਟ ਇਸ ਦਾ ਵੀ ਰੀਜ਼ਨੇਬਲ ਹੈ। ਫਿਰ
ਕੀ ਪ੍ਰਾਈਸ ਰੇਂਜ ਰਹਿੰਦੀ ਇਹਨਾਂ ਦੀ ਸਾਰਿਆਂ ਦੀ, ਜਿਹੜੇ ਹੁਣ ਤੁਸੀਂ ਦਿਖਾ ਰਹੇ ਹੋ?
ਮੈਂ ਤੁਹਾਨੂੰ ਦੱਸਦਾ ਭਾਜੀ, ਇਹ ਦੇਖੋ, ਹੁਣ ਇਹ ਪੈਨਲ ਡੋਰ ਆ ਗਿਆ।
ਅੱਛਾ ਜੀ।
ਠੀਕ ਹੈ, ਇਹ ਪੁਰਾਣੇ ਜ਼ਮਾਨੇ 'ਚ ਪਹਿਲੇ ਬਹੁਤ ਚੱਲਦੇ ਸੀਗੇ, ਹੁਣ ਰਿਵਾਜ ਇਹਨਾਂ ਦਾ ਫਿਰ ਵਾਪਸ ਆ ਗਿਆ।
ਫੇਰ ਆ ਗਿਆ, ਕਿਉਂਕਿ ਕਲਾਸਿਕ ਚੀਜ਼ਾਂ ਨੇ ਨਾ ਜੀ।
ਕਲਾਸਿਕ ਚੀਜ਼ ਆ ਗਈ, ਕਲਾਸੀਕਲ ਚ ਆ ਗਿਆ। ਇਹ ਸਿਰਫ ਆਪਾਂ ਨੂੰ 7000 ਰੁਪਏ ਦਾ ਡੋਰ ਪੈਂਦਾ।
ਅੱਛਾ ਜੀ।
ਹਾਂ, ਸਿਰਫ 7000 ਰੁਪਏ ਦਾ ਡੋਰ ਪੈਂਦਾ। ਪੈਨਲ ਡੋਰ ਹੈ।
ਲਓ।
ਵਧੀਆ, ਉਹ 3 ਪੈਨਲ ਹੈ, ਇਹ 4 ਪੈਨਲ ਆ ਗਿਆ।
ਇਹ ਸਦਾਬਹਾਰ ਰੰਗ ਆ ਗਿਆ ਜੀ, ਸਦਾਬਹਾਰ ਰੰਗ।
ਇਟਾਲੀਅਨ ਲੁੱਕ ਵਿੱਚ ਆ ਗਿਆ, ਜ਼ਿਆਦਾਤਰ ਇਹਨੂੰ ਬਾਹਰ ਦੇ ਲੋਕ ਜ਼ਿਆਦਾ ਪਸੰਦ ਕਰਦੇ ਆ। ਠੀਕ ਹੈ ਜੀ, ਵਾਈਟ ਜੋ ਚਾਹੁੰਦੇ ਨਾ ਕਿ ਸਾਨੂੰ ਵਾਈਟ ਦੋ।
ਠੀਕ ਹੈ ਜੀ।
ਹੁਣ ਇਹ ਆ ਗਿਆ ਆਪਣਾ ਸਾਗਵਾਨ ਦੇ ਨਾਲ HDHMR। ਇਹ ਸਾਗਵਾਨ ਦੀ ਆਪਣਾ ਲੱਕੜ ਆ ਗਈ ਹੈ, ਵਿੱਚ HDHMR ਆ ਗਿਆ। ਇਸ ਡਿਜ਼ਾਈਨ ਤੁਸੀਂ ਆਪਣਾ ਕਸਟਮਾਈਜ਼ ਕਰਵਾ ਸਕਦੇ ਹੋ ਕੁਝ।
ਅੱਛਾ ਜੀ, ਇਹ
ਸੋਲਿਡ ਹੋ ਗਿਆ ਭਾਜੀ, ਕੁਝ ਨਹੀਂ ਇਸ ਨੂੰ ਕਦੀ ਵੀ ਹੋਏਗਾ। ਹਥੌੜਾ ਮਾਰੋ, ਜੋ ਮਰਜ਼ੀ ਕਰੋ, ਕਦੀ ਵੀ ਕੁਝ ਨਹੀਂ ਹੋਏਗਾ। ਇਹ ਫਿਰ ਉਹੀ ਪੈਨਲ ਡੋਰ ਆ ਗਿਆ। ਇਸ ਚ ਰੰਗ ਰੋਗਨ ਤੁਸੀਂ ਆਪਣੇ ਹਿਸਾਬ ਨਾਲ ਕੁਝ ਵੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ।
ਮੋਟਾਈ ਰਹੇਗੀ 38 mm ਦਾ ਡੋਰ।
ਜਿਹੜਾ ਵੀ ਰੰਗ ਉਹ ਕਹਿਣਗੇ, ਕਿਸੇ ਦੀ ਡਿਮਾਂਡ ਉਹ ਕਰਕੇ ਤੁਸੀਂ ਇੱਥੋਂ ਰੈਡੀ ਕਰਾ ਕੇ ਭੇਜ ਠੀਕ ਹੈ।
ਜਿਵੇਂ ਕਸਟਮਰ ਕਹੇਗਾ ਉਵੇਂ ਕਰ ਲਾਂਗੇ, ਚਾਹੇ ਇੱਥੇ ਮੰਗੇ, ਚਾਹੇ ਉਹ ਆਪਣੇ ਆਪ ਕਰਾਉਣਾ ਚਾਹੁੰਦਾ ਆਪਣੇ ਆਪ ਕਰਾਏ।
ਤੁਹਾਡੇ ਹਿਸਾਬ ਨਾਲ ਰੰਗ ਕਰ ਦੇਣਗੇ ਜਿਹੜਾ ਤੁਸੀਂ ਕਹੋਗੇ।
ਜੋ ਜੋ ਕਸਟਮਰ ਕਹੇਗਾ ਉਵੇਂ ਕਰ।
ਠੀਕ ਹੈ ਜੀ।
ਠੀਕ ਹੈ ਜੀ, ਹੋਰ ਡਿਲੀਵਰੀ ਸਾਡੀ ਬਹੁਤ ਫਾਸਟ ਹੈਗੀ ਹੈ।
ਅੱਛਾ ਜੀ।
ਕਈ ਵਾਰ ਲੇਟ ਹੋ ਜਾਂਦਾ ਹੈ, ਉਸ ਦੇ ਵਾਸਤੇ ਮਾਫੀ ਮੰਗਦੇ ਆ। ਲੇਕਿਨ ਹਾਂ, ਕਈ ਵਾਰ ਲੇਟ ਵੀ ਹੋ ਜਾਂਦਾ ਭਾਜੀ, ਕਈ ਵਾਰੀ ਦਿੱਕਤ ਆ ਜਾਂਦੀ ਹੈ।
<laughs> ਕੋਈ ਨਾ। ਬਿਲਕੁਲ ਜੀ।
ਫਿਰ ਇਹ ਪ੍ਰੋਪਰ ਸਾਗਵਾਨ ਦਾ ਡੋਰ ਆ ਗਿਆ ਜੀ। ਠੀਕ ਹੈ ਜੀ, ਪ੍ਰੋਪਰ ਹੈਵੀ ਡੋਰ ਹੈਗਾ, ਕੁਝ ਵੀ ਨਹੀਂ ਹੋਏਗਾ ਇਸ ਨੂੰ। ਡਿਜ਼ਾਈਨ ਸਾਰਾ ਕੁਝ ਤੁਹਾਨੂੰ ਪ੍ਰੋਪਰ ਮਿਲੇਗਾ। ਪਾਲਿਸ਼ ਪੁਲਿਸ਼ ਜੇ ਤੁਸੀਂ ਕਹੋ ਤਾਂ ਅਸੀਂ ਕਰਕੇ ਦੇਵਾਂਗੇ। ਉਸ ਦੇ ਨਾਲ ਦਾ ਡਿਜ਼ਾਈਨ ਆ ਗਿਆ ਜੀ।
ਇਹ ਜਾਲੀ ਵਾਲਾ ਆ ਗਿਆ, ਉਹਦੇ ਨਾਲ ਹੀ ਲੱਗ ਜੂ ਸੈੱਟ?
ਉਸ ਦੇ ਨਾਲ ਸੈੱਟ ਲੱਗ ਜਾਏਗਾ ਜੀ।
ਲਓ ਜੀ।
ਫਿਰ ਇਹ ਜਾਲੀ ਵਾਲਾ ਆ ਗਿਆ, ਸਭ ਤੋਂ ਜ਼ਿਆਦਾ ਵਿਕਣ ਵਾਲੀ ਆਈਟਮ ਹੈਗੀ ਹੈ। ਠੀਕ ਹੈ, ਇਸ ਦੇ ਰੇਸ਼ੇ ਰੂਸ਼ੇ, ਇਸ 'ਚ ਤੁਸੀਂ ਲੱਕੜ ਲੈ ਲਓ, ਚਾਹੇ ਸਾਗਵਾਨ ਲੈ ਲਓ, ਚਾਹੇ ਪਾਈਨ ਲੈ ਲਓ।
ਠੀਕ ਹੈ ਜੀ।
ਠੀਕ ਹੈ ਜੀ, ਪਾਈਨ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਰਿਹਾ, 200 ਰੁਪਏ ਸਕੁਅਰ ਫੀਟ। 200 ਰੁਪਏ ਸਕੁਅਰ ਫੀਟ ਤੋਂ ਆਪਣਾ ਦਰਵਾਜ਼ਾ ਸ਼ੁਰੂ ਹੋ ਜਾਂਦਾ ਪਾਈਨ ਦੇ ਵਿੱਚ।
ਲਓ ਜੀ।
ਠੀਕ ਹੈ, ਇਹ ਆ ਗਿਆ ਆਪਣਾ 3D cutting ਆ ਗਈ ਸਾਰੀ।
ਜੀ ਜੀ।
ਇਸ ਨੂੰ ਵੀ ਤੁਸੀਂ ਕਸਟਮਾਈਜ਼ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ ਦੇਖ ਕੇ।
ਠੀਕ ਹੈ ਜੀ।
ਲੱਕੜ ਚਾਹੇ ਤੁਸੀਂ ਇੱਥੇ ਪਾਈਨ ਦੀ ਲਗਾਉਣਾ ਚਾਹੋ, ਪਾਈਨ ਦੀ ਲਗਾ ਸਕਦੇ ਹੋ, ਚਾਹੇ ਸਾਗਵਾਨ ਦੀ ਲਗਾਉਣਾ ਚਾਹੋ, ਸਾਗਵਾਨ ਦੀ ਲਾ ਸਕਦੇ ਹੋ।
ਬਿਲਕੁਲ।
ਜੋ ਵੀ ਤੁਸੀਂ ਕਹੋਗੇ, ਉਸ ਹਿਸਾਬ ਨਾਲ ਤੁਹਾਨੂੰ ਰੇਟ ਦੱਸਦੇ ਜਾਣਗੇ।
ਠੀਕ
ਇਹ ਫਿਰ ਪੈਨਲ ਡੋਰ ਆ ਗਿਆ ਜੀ।
ਹੂੰ ਹੂੰ।
ਇਹਨੂੰ ਵੀ ਤੁਸੀਂ ਚਾਹੇ ਬਿਲਕੁਲ, ਇਹ ਪੈਨਲ ਡੋਰ ਆ ਗਿਆ।
ਜਿਹੜਾ ਪਹਿਲਾਂ ਦਿਖਾਇਆ ਸੀ, ਉਹਦੇ ਨਾਲ ਦਾ। ਬਿਲਕੁਲ।
ਇਸ ਦੇ ਤੁਸੀਂ ਚਾਹੇ ਸਾਗਵਾਨ ਲਾ ਲਓ, ਚਾਹੇ ਆਪਣਾ ਪਾਈਨ ਦੀ ਲੱਕੜ ਲਾ ਲਓ, ਜਿਹੋ ਜਿਹਾ ਮਰਜ਼ੀ ਰੰਗ ਰੋਗਨ। ਪਾਈਨ ਦੇ ਵਿੱਚ ਵੀ ਤੁਹਾਨੂੰ ਪੂਰੇ ਪ੍ਰੋਪਰ ਰੇਸ਼ੇ ਮਿਲਣਗੇ। ਕੋਈ ਐਸੀ ਗੱਲ ਨਹੀਂ ਹੈ ਕਿ ਪਾਈਨ ਦੇ ਵੀ ਤੁਹਾਨੂੰ ਰੇਸ਼ੇ ਨਹੀਂ ਮਿਲਣਗੇ, ਜਿਵੇਂ ਸਾਗਵਾਨ ਦੇ ਰੇਸ਼ੇ ਆ, ਉਵੇਂ ਸੇਮ ਮਿਲੇਗਾ।
ਲਓ ਜੀ। ਸੇਮ ਰੇਸ਼ੇਦਾਰ ਬਣਿਆ ਹੋਇਆ ਜੀ। ਲਓ ਜੀ।
ਆਓ ਤੁਹਾਨੂੰ ਹੁਣ ਇੱਕ ਵਾਰੀ ਚੁਗਾਠਾਂ ਦਿਖਾ ਦਿੰਦੇ ਹਾਂ।
ਕਿੰਨੀਆਂ ਕਿੰਨੀਆਂ ਵਧੀਆ ਚੀਜ਼ਾਂ ਨੇ। ਲਓ ਜੀ, ਚੁਗਾਠਾਂ ਵੀ ਹੈਗੀਆਂ ਇਹਨਾਂ ਕੋਲ ਤੇ ਉਹ ਵੀ ਦੇਖ ਲਓ ਜੀ। ਆ ਲਓ ਜੀ।
ਇਹ ਚੁਗਾਠ ਆ ਗਈ ਹੈ ਜੀ, ਇਹ WPVC ਦੀ ਚੁਗਾਠ ਹੈ।
ਅੱਛਾ ਜੀ।
ਠੀਕ ਹੈ ਜੀ, ਪਾਣੀ ਦੀਮਕ ਕਦੀ ਵੀ ਕੁਝ ਨਹੀਂ ਹੋਣਾ, 50 ਸਾਲ ਦੀ ਇਸ ਦੀ ਗਾਰੰਟੀ ਹੈ।
ਸਿਉਂਕ ਨਹੀਂ ਲੱਗਦੀ ਇਹਨੂੰ?
ਸਿਉਂਕ ਨਹੀਂ ਲੱਗੇਗਾ, ਪਾਣੀ ਨਾਲ ਕੁਝ ਨਹੀਂ ਹੋਏਗਾ।
ਅੱਛਾ ਜੀ।
ਠੀਕ ਹੈ ਜੀ, ਕੁਝ ਵੀ ਨਹੀਂ ਹੋਏਗਾ। ਇਹ WPVC ਦੀ ਚੁਗਾਠ ਹੈ।
ਅੱਛਾ ਜੀ।
ਬਹੁਤ ਰੇਟ ਘੱਟ ਹੈਗਾ, 250 ਰੁਪਏ ਫੁੱਟ ਦਾ ਰੇਟ ਹੈ 5.5 ਦਾ, 3-2 ਦਾ ਰੇਟ ਹੈਗਾ 250, 150 ਰੁਪਏ।
ਓਕੇ ਜੀ।
ਠੀਕ ਹੈ ਜੀ।
ਠੀਕ
ਮਤਲਬ ਕਿ ਬਹੁਤ ਸਸਤੀ ਚੁਗਾਠ ਪੈਂਦੀ ਹੈ। ਪ੍ਰੋਪਰ ਐਵੇਂ ਤੁਹਾਡੇ ਘਰੇ ਬਣ ਕੇ ਆਏਗੀ। ਤੁਸੀਂ ਡੰਡੇ ਲੈਣਾ ਚਾਹੋ, ਡੰਡੇ ਮਿਲ ਜਾਣਗੇ ਪ੍ਰੋਪਰਲੀ।
ਕਿੰਨੇ ਫੁੱਟ ਹੈਗੀ ਜੀ ਇਹ?
ਭਾਜੀ, ਜਿੰਨੇ ਤੁਸੀਂ ਚਾਹੋ ਉਨੀ ਮਿਲ ਜਾਏਗੀ।
ਅੱਛਾ, ਇਹ ਕਿੰਨੇ ਫੁੱਟ ਹੈਗੀ?
ਇਹ 7 ਫੁੱਟ।
ਇਹ 7 ਫੁੱਟ, 7 ਬਾਈ 3 ਹੈ।
7 ਬਾਈ 3। 7 ਬਾਈ 3 ਦੀ ਆਪਾਂ ਜੇ ਚੁਗਾਠ ਮੰਨ ਕੇ ਚੱਲੀਏ, 5.5 ਡਬਲ ਪਤਾਮ।
ਅੱਛਾ ਜੀ।
ਠੀਕ ਹੈ ਜੀ, ਇਹ ਆਪਾਂ ਨੂੰ ਪੈਂਦੀ ਹੈ ਸਿਰਫ 4500 ਰੇਂਜ ਦੀ।
4500 ਦੀ ਮਿਲ ਜੂਗੀ ਚੁਗਾਠ ਬਣੀ।
ਇਹਨੂੰ ਜ਼ਿੰਦਗੀ 'ਚ ਕਦੀ ਕੁਝ ਨਹੀਂ ਹੋਏਗਾ, ਦੀਮਕ ਨਾਲ ਕੁਝ ਨਹੀਂ ਹੋਏਗਾ, ਪਾਣੀ ਨਾਲ ਕੁਝ ਨਹੀਂ ਹੋਏਗਾ। ਇਹ ਪੂਰੀ ਆਪਣੀ ਪ੍ਰੋਪਰ ਗਾਰੰਟੀ ਹੈ।
ਠੀਕ ਹੈ ਜੀ। ਲਓ ਜੀ, ਇਹ ਸਭ ਚੀਜ਼ਾਂ ਬਾਈ ਜੀ ਹਰਾਂ ਕੋਲ, ਤੁਸੀਂ ਇੱਕ ਤੋਂ ਇੱਕ ਦੇਖੀ ਜਾਓ।
ਹੁਣ ਆਪਣਾ ਆ ਗਿਆ ਹੈਗਾ। ਹੁਣ ਆਪਣਾ ਆ ਗਿਆ ਸਭ ਤੋਂ ਘੱਟ ਡੋਰ, ਜੋ ਸਿਰਫ 2000 ਰੁਪਏ ਦੀ ਰੇਂਜ ਦਾ ਆ ਜਾਂਦਾ ਹੈ।
ਆਹ ਦਰਵਾਜ਼ਾ 2000 ਰੁਪਏ ਦੀ ਰੇਂਜ 'ਚ ਹੈ ਜੀ, ਆ ਚੈੱਕ ਕਰੋ।
ਹਾਂ, ਇਹ ਆਪਣਾ 120 ਰੁਪਏ ਫੁੱਟ ਹੈਗਾ ਪੱਲਾ।
ਅੱਛਾ ਜੀ।
ਠੀਕ ਹੈ ਜੀ, 2000, 2200, 2500 ਤੱਕ ਲਾਸਟ ਜਾਂਦਾ ਹੈ, ਇਸ ਤੋਂ ਉੱਪਰ ਨਹੀਂ ਜਾਂਦਾ।
ਲਓ ਜੀ।
ਫਿਰ ਅੱਗੇ ਆ ਜਾਓ ਜੀ, ਦੇਖੋ ਜਿਹੜੇ ਭਰਾ ਆਪਣੇ ਵਾਈਟ ਦੇ ਸ਼ੌਕੀਨ ਹੈ ਪਰ ਥੋੜਾ ਰੇਟ ਘੱਟ ਲੈਣਾ ਚਾਹੁੰਦੇ ਆ, ਤਾਂ ਇਹ 200 ਰੁਪਏ ਫੁੱਟ ਵਾਲਾ ਪੱਲਾ ਹੈ ਜੀ।
ਆਹ ਕਰੋ check। ਆਹ ਲਓ ਜੀ।
ਪ੍ਰੋਪਰਲੀ ਤੁਹਾਨੂੰ ਕਾਰਵਿੰਗ ਮਿਲੇਗੀ।
ਅੱਛਾ ਜੀ, ਇਹ ਕਿੰਨੇ ਕੁ ਦਾ ਬਣ ਜਾਂਦਾ ਅੰਦਾਜ਼ਾ?
ਭਾਜੀ, ਇਹ 3-4000 ਰੁਪਏ ਦਾ ਪੱਲਾ ਬਣ ਜਾਂਦਾ।
ਅੱਛਾ ਅੱਛਾ ਜੀ, ਠੀਕ ਹੈ।
ਬਾਕੀ ਅਕੋਰਡਿੰਗ ਟੂ ਸਾਈਜ਼ ਦੇ ਅਕੋਰਡਿੰਗ ਹੈ।
ਲਓ।
ਇਹ ਵੀ ਪੱਲਾ ਆ ਗਿਆ, ਇਹ 150 ਰੁਪਏ ਫੁੱਟ ਆ ਗਿਆ ਜੀ। ਸਿਰਫ 3000 ਰੁਪਏ ਦਾ ਪੱਲਾ ਪੈਂਦਾ ਹੈ।
ਕੀ ਬਾਤ ਹੈ।
ਫਿਰ ਇਹ ਪੱਲਾ ਆ ਗਿਆ, ਇਹ 3500 4000 ਰੁਪਏ ਦੇ ਵਿੱਚ ਵਧੀਆ ਚੀਜ਼ ਮਿਲ ਜਾਂਦੀ ਹੈ ਆਪਾਂ ਨੂੰ।
ਬਹੁਤ ਵਧੀਆ ਬਣਿਆ ਹੋਇਆ। ਵੀਡੀਓ ਦੇ ਵਿੱਚ ਕਿਵੇਂ ਜਾ ਰਿਹਾ ਹੈ ਉਹ ਤੁਸੀਂ ਅਲੱਗ ਗੱਲ ਆ, ਬਟ ਫਿਜ਼ੀਕਲੀ ਜਦੋਂ ਆਪਾਂ ਇਹਨੂੰ ਦੇਖਦੇ ਆ ਨਾ ਕੋਲੋਂ, ਤਾਂ ਬਈ ਐਂਡ ਕਰਾਈ ਹੋਈ ਹੈ ਡਿਜ਼ਾਈਨ ਵਾਲੀ।
ਇਸ 'ਚ ਦੇਖੋ, ਕਲਰ ਦੇਖੋ, ਇਹ ਆਪਣਾ ਜਿਵੇਂ ਉੱਭਰਿਆ ਹੋਇਆ ਡਿਜ਼ਾਈਨ ਆ ਗਿਆ।
ਹਾਂ ਜੀ ਹਾਂ, ਲਓ ਜੀ, ਚੈੱਕ ਕਰੋ, ਇਹ ਸੱਚੀ ਹੀ ਉੱਭਰਿਆ ਹੋਇਆ ਜੀ, ਆਹ ਦੇਖੋ।
ਹੈ ਜੀ। ਉੱਭਰਿਆ ਹੋਇਆ, ਹਾਂਜੀ।
ਹਾਂ ਜੀ, ਉੱਭਰਿਆ ਹੋਇਆ ਡਿਜ਼ਾਈਨ ਹੈ।
ਇਹ ਪ੍ਰੋਪਰ ਉੱਭਰਿਆ ਹੋਇਆ ਹੈ, ਇਹ ਮੇਨ ਡੋਰ ਤੇ ਲੱਗਦਾ ਹੈ।
ਠੀਕ ਹੈ ਜੀ।
3-4000 ਰੁਪਏ ਦੀ ਰੇਂਜ ਦਾ ਹੈ। ਪੇਂਟ ਪਾਲਿਸ਼ ਕੁਝ ਨਹੀਂ ਕਰਾਉਣ ਦੀ ਲੋੜ।
ਠੀਕ ਹੈ ਜੀ।
ਜਿਵੇਂ ਤੁਸੀਂ ਕਹੋ ਉਵੇਂ ਬਣ ਜਾਏਗਾ ਇਹ।
ਠੀਕ ਹੈ ਵੀਰ ਜੀ।
ਤੁਸੀਂ ਆਪਣਾ ਪ੍ਰੋਪਰ ਦਿਖਾਓ। ਇਹ ਆ ਗਿਆ ਦੇਖੋ, ਜਿਵੇਂ 3-4000 ਰੁਪਏ ਦੀ ਰੇਂਜ ਦਾ ਆ ਗਿਆ।
ਓਕੇ ਜੀ।
ਟੈਕਸਚਰ ਡਿਜ਼ਾਈਨ ਬੋਲਦੇ ਆ ਇਸ ਨੂੰ।
ਓਕੇ ਭਾਜੀ, ਡਿਜ਼ਾਈਨ ਹੀ ਇੰਨੇ, ਤੁਸੀਂ ਹਜ਼ਾਰਾਂ ਡਿਜ਼ਾਈਨ ਇਕੱਠੇ ਕਰੇ ਫਿਰਦੇ ਜੇ।
ਡਿਜ਼ਾਈਨ ਬਿਲਕੁਲ ਭਾਜੀ।
ਡਿਜ਼ਾਈਨ ਵੱਲੋਂ ਐਂਡ ਕਰਾਈ ਤੁਸੀਂ ਪੂਰੀ।
ਆਪਣੇ ਕੋਲ ਤੁਹਾਨੂੰ ਪ੍ਰੋਪਰਲੀ ਚੀਜ਼ ਮਿਲੇਗੀ।
ਮੈਂ ਕਹਿੰਦਾ ਬੰਦਾ, ਉਹ ਕਹਿੰਦੇ ਨੇ ਬਹੁਤੇ ਕਮਾਦ ਚੋਂ ਗੰਨਾ ਨਹੀਂ ਪਸੰਦ ਆਉਂਦਾ ਹੁੰਦਾ, ਉਹ ਕੰਮ ਹੋ ਜਾਣਾ ਵੀ ਬੰਦਾ ਪਜ਼ਲ ਹੋ ਜਾਊਗਾ ਆਣ ਕੇ। ਭਾਈ ਆਪਦਾ ਵੇਲੇ ਸਿਰ ਮਨ ਬਣਾ ਲਿਓ ਆਣ ਕੇ।
ਨਹੀਂ, puzzle ਨਹੀਂ ਭਾਜੀ, ਆਪਾਂ ਨੇ ਨਾ ਇੱਕ ਛੱਤ ਦੇ ਥੱਲੇ ਪ੍ਰੋਪਰ ਉਹਨਾਂ ਨੂੰ ਦਿੱਤੀ ਹੈ ਕਿ ਬੰਦਾ ਕਿੱਥੇ ਆਏ ਤਾਂ ਜਾਏ ਨਾ ਉਹ।
ਬਿਲਕੁਲ ਬਿਲਕੁਲ, ਨਹੀਂ ਸਹੀ ਗੱਲ ਆ। ਵੈਰਾਈਟੀ ਬਹੁਤ ਜ਼ਿਆਦਾ ਤੁਹਾਡੇ ਕੋਲ ਜੀ, ਡਿਜ਼ਾਈਨ ਵੇਰੀਏਸ਼ਨ ਬਹੁਤ ਹਰ ਇੱਕ ਚੀਜ਼ ਦੇ ਵਿੱਚ।
ਭਾਜੀ, ਵੈਰਾਈਟੀ ਮਿਲੇਗੀ ਤਾਂ ਹੀ ਫਾਇਦਾ ਹੋਏਗਾ ਨਾ। ਕਸਟਮਰ ਇੰਨੀ ਦੂਰੋਂ ਆ ਰਿਹਾ ਹੈ ਕੋਈ, ਆਪਾਂ ਉਹਨੂੰ ਚੀਜ਼ ਦਵਾਂਗੇ ਤਾਂ ਹੀ ਚੀਜ਼ ਉਹਨੂੰ ਪ੍ਰੋਪਰਲੀ।
ਪੰਜਾਬ ਹਰਿਆਣਾ ਚੋਂ ਕਿਤੇ ਵੀ ਆਓ।
ਪੰਜਾਬ, ਹਰਿਆਣਾ, ਹਿਮਾਚਲ, ਜਿੱਥੇ ਮਰਜ਼ੀ ਤੁਸੀਂ ਆਓ।
ਜਿੱਥੇ ਇੱਥੇ ਵੀਡੀਓ ਜਾ ਰਹੀ ਹੈ, ਤੁਸੀਂ ਕਿਤੋਂ ਵੀ ਆਪਣਾ ਆਰਡਰ ਕਰ ਸਕਦੇ ਹੋ ਜੀ।
Order ਲਓ proper।
ਲਓ ਜੀ।
ਇਹ ਡੋਰਸ ਹੀ ਡੋਰਸ ਮਿਲਣਗੇ ਤੁਹਾਨੂੰ।
ਹਾਂਜੀ ਹਾਂਜੀ, ਲਓ ਜੀ।
ਬਾਕੀ ਤੁਸੀਂ ਕਸਟਮਾਈਜ਼ ਕਰਾਉਣਾ ਚਾਹੋ, ਜਿਹੋ ਜਿਹਾ ਮਰਜ਼ੀ ਚਾਹੋ, ਟੈਕਸਚਰ ਵਾਲੇ ਚਾਹੋ, ਐਲੀਵੇਟਡ ਚਾਹੋ, ਜਿਹੋ ਜਿਹੀ ਚੀਜ਼ ਮੰਗੋਗੇ ਉਹੋ ਜਿਹੀ ਚੀਜ਼ ਮਿਲ ਜਾਣੀ ਹੈ।
ਲਓ ਜੀ। ਕੀ ਬਾਤਾਂ ਨੇ ਜੀ, ਚੈੱਕ ਕਰੀ ਚੱਲੋ।
ਠੀਕ ਹੈ।
ਹਾਂਜੀ ਭਾਜੀ, ਆਪਣਾ ਨਾ ਐਡਰੈਸ ਦੱਸ ਦਿਓ ਪ੍ਰੋਪਰ ਜੀ ਬਿਲਕੁਲ, ਜਦੋਂ ਕਿਉਂਕਿ ਕਿਸੇ ਕਸਟਮਰ ਨੇ ਜਾਂ ਕਿਸੇ ਸਬਸਕ੍ਰਾਈਬਰ ਜਾਂ ਵਿਊਅਰ ਨੇ ਆਉਣਾ ਤਾਂ ਉਹਨਾਂ ਨੂੰ ਦਿੱਕਤ ਨਾ ਆਵੇ ਪ੍ਰੋਪਰ ਜੀ।
ਭਾਜੀ, ਅੰਬਾਲਾ ਰੋਡ ਹਾਈਵੇ ਹੈਗਾ।
ਅੱਛਾ ਜੀ।
ਠੀਕ ਹੈ ਜੀ, SCO number 6, near Sethi Dhaba.
ਹਾਂਜੀ।
ਤੁਸੀਂ ਸਾਡੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਨੂੰ ਕਾਲ ਕਰੋ, ਲੋਕੇਸ਼ਨ ਮੰਗਾਓ। ਕਦੀ ਵੀ ਪਜ਼ਲ ਨਹੀਂ ਹੋਣਾ। ਕਦੀ ਵੀ ਆਣਾ ਹੈਗਾ, ਸਾਨੂੰ ਕਾਲ ਕਰੋ, ਸਾਡੇ ਤੋਂ ਲੋਕੇਸ਼ਨ ਮੰਗਾਓ, ਸਿੱਧਾ ਤੁਹਾਨੂੰ ਲੋਕੇਸ਼ਨ ਇੱਥੇ ਆ ਕੇ ਛੱਡੇਗੀ।
ਲਓ ਜੀ, ਤੁਸੀਂ ਲੋਕੇਸ਼ਨ ਤੁਹਾਨੂੰ ਇਹ ਨੰਬਰ ਤੇ ਦੱਸ ਦੇਣਗੇ ਜੀ ਤੇ ਸੈਂਡ ਕਰ ਦੇਣਗੇ। ਅੱਜ ਕੱਲ੍ਹ ਲੋਕੇਸ਼ਨ ਲਾ ਕੇ ਆਪਾਂ Google Maps ਤੇ ਕਿਤੇ ਵੀ ਪਹੁੰਚ ਸਕਦੇ ਹਾਂ। ਇੱਥੇ ਆਓ ਤੁਸੀਂ, ਜੇ ਨਹੀਂ ਆ ਸਕਦੇ ਆਪਦਾ WhatsApp ਤੇ ਜਿਹੜਾ ਵੀ ਤੁਹਾਡਾ ਮਨਪਸੰਦ ਡਿਜ਼ਾਈਨ ਹੈ ਜੀ, ਉਹਦੀ ਪਿਕ ਲੈ ਕੇ, ਫੋਟੋ ਲੈ ਕੇ ਸੈਂਡ ਕਰੋ ਇਹਨਾਂ ਨੂੰ, ਸਾਈਜ਼ ਦੱਸੋ, according to size, according to design ਤੁਹਾਨੂੰ ਜਿਹੜਾ ਵੀ ਡੋਰ ਆ ਤੁਸੀਂ ਚਾਹੁੰਦੇ ਹੋ ਭੇਜ ਦੇਣਗੇ।
ਅਸੀਂ ਤੁਹਾਨੂੰ ਸਿਰਫ 5 ਦਿਨਾਂ 'ਚ ਬਣਾ ਕੇ ਦੇਵਾਂਗੇ ਸਰਮਾਈਕੇ ਵਾਲਾ ਡੋਰ। ਪੰਜਵੇਂ ਦਿਨ ਆਪਣੇ ਘਰ ਡਿਲੀਵਰੀ ਤੁਹਾਨੂੰ ਮਿਲ ਜਾਏਗੀ।
ਬਿਲਕੁਲ ਜੀ। ਤੇ ਬਾਕੀ ਭਾਜੀ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਖਾਸ ਆਫਰ ਕੋਈ?
ਕੁਛ ਨਾ ਕੁਛ ਦਵਾਂਗੇ ਉਹਨੂੰ ਜ਼ਰੂਰ।
ਠੀਕ ਹੈ ਜੀ।
ਤੇ ਜੋ ਸਾਡੇ ਤੋਂ ਅਸੈਸਰੀ ਲਏਗਾ, ਠੀਕ ਹੈ ਜੀ, ਹਾਰਡਵੇਅਰ ਅਸੈਸਰੀ ਜੋ ਚਿਟਕੀਆਂ ਹੋ ਗਈਆਂ, ਲੌਕ ਹੋ ਗਏ, ਸਭ ਕੁਝ ਹੋ ਗਿਆ, ਉਸ ਤੇ ਤੁਹਾਨੂੰ ਮੈਂ 10% ਡਿਸਕਾਊਂਟ ਦਵਾਂਗਾ।
ਲਓ ਜੀ, ਅਸੈਸਰੀ ਤੇ ਤੁਹਾਨੂੰ ਮਿਲੂਗਾ ਇੱਥੇ ਚਿਟਕਣੀਆਂ ਹੋਈਆਂ, ਕੁੰਡੇ ਹੋਏ ਹਨਾ ਜੀ, ਜਾਂ ਆਪਾਂ ਕੁਝ ਵੀ ਹੈਂਡਲ ਵਗੈਰਾ ਲਗਾਉਂਦੇ ਆ ਡੋਰਸ ਨੂੰ ਜਾਂ ਖਿੜਕੀਆਂ ਨੂੰ, ਉਹਨਾਂ ਤੇ ਤੁਹਾਨੂੰ 10% ਡਿਸਕਾਊਂਟ ਜਿਹੜਾ ਉਹ ਮਿਲੂਗਾ ਤੇ ਭਾਜੀ ਹੋਰਾਂ ਕੋਲ ਆਓ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਇੱਕ ਵਲੌਗ ਜੀ, ਪੂਰੀ ਇਨਫੋਰਮੇਸ਼ਨ ਦਿੱਤੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।